ਪੁੱਤ, ਤੂੰ ਸਾਬਾ ਏਂ?
ਏਦਾਂ ਸੀਗਾ।
ਸਾਬਾ ਏਂ ਤੂੰ? ਮੈਨੂੰ ਤੇਰੀ ਪਛਾਣ ਨਹੀਂ ਆਉਣ ਡਈ।
ਹਾਂ, ਮੈਂ ਸਾਹਬ।
ਸਾਹਬ, ਅੱਛਾ।
ਸਾਹਬ ਆ, ਸਾਹਬ।
ਸਾਹਬ, ਆਹੋ, ਆਪਾਂ ਤਾਂ ਇੱਥੇ ਪੰਜਾਬੀ 'ਚ ਸਾਬਾ ਸਾਬਾ ਹੀ ਕਹਿੰਦੇ ਰਹੇ ਆਂ, ਜੇ ਬਾਗੇ ਹੋਣਾਂ ਨੂੰ ਕਹਿੰਦੇ ਹਾਂ।
ਹਾਂ, ਸਾਬਾ।
ਹਾਂਜੀ।
ਕਿੱਡਾ ਮੋਟਾ ਹੈ।
ਆਹੋ, ਲੈ ਆ ਤੇਰਾ ਤਾਇਆ ਜੀ, ਹੈਂ। ਤੇ ਭਾਜੀ ਤੇ ਭੈਣ ਜੀ ਤੁਹਾਡੇ ਕੋਲੇ ਆ?
ਠੀਕ ਹੈ ਤਾਈ, ਠੀਕ ਹੈ।
ਤੇ ਮੈਨੂੰ ਵਿਖਾਇਓ ਫਿਰ, ਉਹਨਾਂ ਨਾਲ ਮੇਰੀ ਵੀ ਗੱਲ ਕਰਾਇਓ, ਹੈਂ। ਭਾਜੀ ਮੰਗੇ ਦੀ ਵੀ ਗੱਲ ਕਰਾਇਓ ਮੇਰੇ ਨਾਲ।
ਤਾਈ, ਡੈਡੀ ਪੂਰਾ ਹੋ ਗਿਆ।
ਹਾਂ, ਸੱਚੀ?
ਮੈਂ ਕਿਹਾ ਡੈਡੀ ਪੂਰਾ ਹੋ ਗਿਆ, ਹੋ ਗਏ 9 ਸਾਲ।
ਅੱਛਾ, ਭਾਜੀ ਮੰਗੇ ਨੂੰ?
ਹਾਂ।
ਹਾਏ, ਤੁਸੀਂ ਸਾਨੂੰ ਦੱਸਿਆ ਨਾ ਫਿਰ।
ਬੜਾ ਚੰਗਾ ਕੀਤਾ ਭਰਾ, ਵਿਛੜਿਆਂ ਨੂੰ ਮਿਲਾਉਣਾ ਸਭ ਤੋਂ ਵੱਡੀ ਗੱਲ ਹੈ।
Thank you, thank you Bhai.
ਵੱਡੀ ਗੱਲ ਆ।
Thank you Bhai, thank you.
ਤੇ ਇਹ ਕੋਈ ਹੁਣ ਇਹਨਾਂ ਨੂੰ ਤੂੰ ਸਾਨੂੰ ਮਿਲਾਤਾ, ਨਹੀਂ ਤਾਂ ਸਾਡੇ Doaba ਏ 'ਚ ਕੋਈ ਹੋਰ ਬੰਦਾ ਹੁੰਦਾ ਨੇ ਕਹਿਣਾ, "ਨਹੀਂ ਯਾਰ, ਕਿੱਥੋਂ ਕਿੱਥੇ ਟਾਈਮ ਹੈ, ਜਾਇਆ ਨਹੀਂ ਜਾਣਾ," ਸੌ ਬਹਾਨੇ ਮਾਰ ਦੇਣੇ।
ਨਹੀਂ ਨਹੀਂ ਭਾਜੀ, ਕੋਈ ਚੱਕਰ ਨਹੀਂ।
ਕਪੂਰਥਲਾ ਪੈਂਦਾ ਹੀ ਵੇਖ ਲਾ, ਆਪਣਾ ਥੋੜਾ ਜਿਹਾ ਮਾਝੇ ਨਾਲ ਲੱਗਦਾ।
ਮੈਂ ਨਾ ਤੁਰਿਆ ਆਉਂਦੇ ਦਾ ਵਹਿਣੀ ਦੇ ਵਿੱਚ ਪੈਰ ਪੈ ਗਿਆ। ਅੱਛਾ। ਇਸ ਤਰ੍ਹਾਂ ਕਰਕੇ।
ਅੱਛਾ।
ਵਹਿਣੀਆਂ ਹੀ ਜੋ ਵੱਜਾ ਤੇ ਜੁੱਤੀ ਥੱਲੇ ਪੈਰ ਤੋਂ ਇੰਨਾ ਕੁ ਪੈਰ ਲਿਬੜ ਗਿਆ। ਮੇਰਾ ਮੰਗੇ ਦੀ ਵਹੁਟੀ ਨੇ ਮੇਰਾ ਪੈਰ ਧੋਤਾ, ਕੁੜੀ ਆਖੇ ਮੈਂ ਧੋਣੀ ਹੈ ਤਾਏ ਦਾ ਪੈਰ। ਅੱਛਾ। ਉਹ ਆਖੇ ਮੈਂ ਭਾਜੀ ਦਾ ਧੋ, ਮੈਂ ਕਿਹਾ ਚੱਲ ਕੋਈ ਨੀ, ਪਾਣੀ ਦੇ ਦੇ, ਮੈਂ ਆਪੇ ਧੋ ਲੈਣਾ।
ਧੋ ਲੈਂਦਾ।
ਇਸ ਤਰ੍ਹਾਂ ਮੈਂ ਮੰਜੀ ਤੇ ਬੈਠਾ, ਮੇਰਾ ਧਰਮ ਪੈਰ ਉਹਨਾਂ ਵਿਚਾਰੀਆਂ ਨੇ ਧੋਤਾ, ਨਹੀਂ ਕੌਣ ਕੁੜੀ ਵਾਲਾ।
ਨਹੀਂ, ਕੋਈ ਨਹੀਂ ਕਰਦਾ।
ਉਹ ਅਸੀਂ ਤਾਂ ਉਹਨਾਂ ਦੇ ਉਦੋਂ ਪਾਸ ਵੀ ਨਹੀਂ ਹਾਂ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੁਬਾਰਾ ਮਾਝੇ ਵਾਲੀ ਸਾਈਡ ਤੇ ਆਏ ਆਂ, ਇੱਧਰ ਫੱਤੇਵਾਲ ਵਾਲੀ ਸਾਈਡ ਤੇ। ਅੱਜ ਤੁਹਾਡੇ ਨਾਲ ਇੱਕ ਇੰਟਰਸਟਿੰਗ ਸਟੋਰੀ Share ਕਰਨੀ ਆ। ਪਹਿਲਾਂ ਹਾਲਾਤ ਦੇਖੋ, ਇਹ ਪਾਣੀ ਲੱਥਣ ਤੋਂ ਬਾਅਦ ਦੇ ਹਾਲਾਤ ਆ। ਇੰਨੀ ਕੁ ਜ਼ਿਆਦਾ ਸਮੈਲ ਇੱਥੇ ਆਉਂਦੀ ਪਈ ਨਾ ਵੀ ਤੁਹਾਨੂੰ ਦੱਸ ਨਹੀਂ ਸਕਦਾ ਮੈਂ। ਤੇ ਆਮ ਲੋਕ ਵਿਚਾਰੇ ਇੱਥੇ ਕਿੱਦਾਂ ਰਹਿੰਦੇ ਹੋਣਗੇ। ਅਸੀਂ ਨਾ 10-12 ਦਿਨ ਪਹਿਲੋਂ ਇੱਥੇ ਆਏ ਸੀਗੇ ਸੇਵਾ ਕਰਨ ਵਾਸਤੇ, ਮੈਂ ਤੇ ਕਾਲਾ ਭਾਈ ਬਾਗੜੀਆਂ। ਤੇ ਮਨਜੋਤ ਵੀ ਨਾ ਕਿਸ਼ਤੀ ਤੇ ਬਿਠਾ ਕੇ ਸਾਨੂੰ ਬਸਤੀ 'ਚ ਲੈ ਗਿਆ। ਜਿੱਦਾਂ ਆਪਣੇ ਉੱਧਰ ਕਹਿੰਦੇ ਆ ਡੇਰੇ, ਇੱਥੇ ਹੁੰਦੀਆਂ ਢਾਣੀਆਂ, ਢਾਣੀਆਂ ਤੇ ਜਾਂ ਕਹਿ ਦਿੰਦੇ ਬੈਂਕਾਂ। ਉਹ ਬੈਂਕਾਂ ਦਾ ਨਾਮ ਸੀਗਾ ਕਿਸ਼ਨੇ ਵਾਲੀ ਬਸਤੀ। ਤੇ ਉੱਥੇ ਇੱਕ ਮਾਤਾ ਸੀ ਬਜ਼ੁਰਗ, ਤੇ ਉਹਦੀ ਮੈਂ ਨਾ ਵੀਡੀਓ ਪਾਈ ਸੀ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ। ਤੇ ਮਾਤਾ ਨੇ ਇਹ ਵੀ ਦੱਸਿਆ ਵੀ ਮੇਰਾ ਇੱਕ ਬੇਟਾ ਐਕਸਪਾਇਰ ਹੋ ਗਿਆ ਤੇ ਦੂਜਾ ਮੈਂਟਲੀ ਤੌਰ ਤੇ ਪਰੇਸ਼ਾਨ ਆ। ਉਹ ਵੀਡੀਓ ਸੀ ਜਿਹੜੀ ਉਹ ਅਮਰੀਕਾ ਬੈਠੇ ਭਰਾਵਾਂ ਨੇ ਦੇਖੀ। ਤੇ ਉਹਨਾਂ ਵੀਰਾਂ ਦੇ ਫਾਦਰ ਦਾ ਨਾਮ ਆ ਸਰਦਾਰ ਮੰਗਲ ਸਿੰਘ, ਪਿੰਡ ਦਾ ਨਾਮ ਆ ਬਲਾਕੀਪੁਰ, ਡਿਸਟ੍ਰਿਕਟ ਨਵਾਂ ਸ਼ਹਿਰ। ਉਹਨਾਂ ਦੇ ਨਾ ਡੈਡੀ ਹੁਣੀ ਇੱਧਰ ਕੰਬਾਈਨ ਲੈ ਕੇ ਆਉਂਦੇ ਹੁੰਦੇ ਸੀਗੇ ਸੰਨ 1993 ਚ। ਵੀਡੀਓ ਦੇ ਵਿੱਚ ਫਿਰ ਉਹਨਾਂ ਨੇ ਬਾਪੂ ਹੁਣਾਂ ਨੂੰ ਪਛਾਣ ਲਿਆ ਤੇ ਉਹ ਵੀਰ ਹੁਣੀ ਕਹਿੰਦੇ ਵੀ ਤੂੰ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਈਂ ਤੁਹਾਡੀ। ਤੇ ਅੱਜ ਅਸੀਂ ਦੁਬਾਰਾ ਆਏ ਆਂ ਤੇ ਪਾਣੀ ਬਹੁਤ ਆ, ਗੱਡੀ ਤਾਂ ਅੱਗੇ ਜਾਣੀ ਨਹੀਂ। ਤੇ ਹੁਣ ਮੈਂ ਵੀਰ ਨੂੰ ਇੱਥੇ ਸੱਦਿਆ, ਮੈਂ ਇੰਸਟਾਗ੍ਰਾਮ ਤੇ ਸੰਪਰਕ ਕੀਤਾ ਸੀ ਕਿਸੇ ਨਾਲ।
ਉਹ ਜਾ ਹੀ ਗਿਆ ਵੀਰ ਜਦੋਂ ਦੇ ਫਿਰ ਚਲੇ ਜੂਗਾ ਜਿੱਥੇ ਜਾਣਾ ਹੋਊਗਾ।
ਧਿਆਨ ਨਾਲ ਬਹਿ ਜਾਓ ਵੀਰ।
ਸਤਿ ਸ਼੍ਰੀ ਅਕਾਲ ਜਮਨ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਆਹ ਲਾ ਲਿਓ ਮਾੜਾ ਜਿਹਾ। ਹੋਰ ਸੁਣਾਓ, ਠੀਕ ਠਾਕ ਭਾਈ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਮੇਰੇ ਖਿਆਲ ਨਾਲ ਅਸੀਂ ਨਾ 2 ਤਰੀਕ ਨੂੰ ਆਏ ਸੀ ਭਾਈ ਇੱਧਰ।
ਅੱਛਾ, ਮੈਂ ਵੇਖੀ ਵੀਡੀਓ ਤੁਹਾਡੀ।
ਹਾਂ ਹਾਂ, ਤੇ ਉਹ ਅਸੀਂ ਅਚਾਨਕ ਹੀ ਮਨਜੋਤ ਵੀਰ ਸਾਨੂੰ ਇੱਧਰ ਲੈ ਗਿਆ ਕਿਸ਼ਤੀ ਤੇ ਬਹਾ ਕੇ।
ਅੱਛਾ ਅੱਛਾ।
ਤੇ ਉਹ ਮਾਤਾ ਨੇ ਫਿਰ ਸਾਰੀ ਸਟੋਰੀ ਮੈਨੂੰ ਦੱਸੀ।
ਉਹ ਹਾਂ, ਆ ਵੀ ਉਹਨਾਂ ਦਾ ਹੀ ਮੁੰਡਾ ਆ ਜਿਹੜਾ ਬੈਠਾ ਜਿਹੜਾ।
ਅੱਛਾ ਅੱਛਾ, ਹਾਂ, ਇਹ ਉਦੋਂ ਹੈਗਾ ਸੀ ਉੱਥੇ।
ਹਾਂ।
ਅੱਛਾ ਅੱਛਾ।
ਉਹ ਇਹਨਾਂ ਦੇ ਇਹ ਸੀ ਨਾ ਵੀ ਮੁੰਡਾ ਇੱਕ ਜਿਹੜਾ ਇਹਨਾਂ ਦਾ ਡੈਥ ਹੋ ਗਈ ਜਿਹਦੀ, ਉਹ ਹੀ ਇਹਨਾਂ ਦੇ ਪਰਿਵਾਰ ਚੋਂ ਕਮਾਊ ਸੀ।
ਹਾਂਜੀ, ਓਕੇ।
ਤੇ ਬਾਕੀ ਇਹਨਾਂ ਦਾ ਇੱਕ ਇਹ ਜਵਾਕ ਆ ਦੋ, ਤੁਹਾਨੂੰ ਪਤਾ ਜਦੋਂ ਫਿਰ ਮੇਨ ਬੰਦਾ ਘਰ 'ਚ ਪੂਰਾ ਹੋ ਜੇ, ਸਰਵਾਈਵ ਕਰਨੀ ਕਿੱਡੀ ਔਖੀ ਹੋ ਜਾਂਦੀ ਗੱਲ ਨੂੰ। ਤੇ ਵਿਚਾਰਿਆਂ ਦੇ ਚੱਲ ਅੱਗੇ ਵੀ ਕਰਜ਼ਾ ਕੁਰਜ਼ਾ ਬੜਾ ਆ ਸਿਰ ਤੇ। ਤੇ ਆਪਾਂ ਤੇ ਇਹੋ ਆਹਨੇ ਆ ਵੀ ਚੱਲ ਇਹਨਾਂ ਦੀ ਹੈਲਪ ਹੁਲਪ ਹੋ ਜੇ ਜਿੰਨੀ ਹੋ ਸਕਦੀ ਆ। ਝੋਨੇ ਤਾਂ ਮਰ ਗਏ, ਤੁਹਾਨੂੰ ਪਤਾ ਸਾਰੇ।
ਬਹੁਤ ਜ਼ਿਆਦਾ ਬੁਰਾ ਹਾਲ।
ਹਾਂ, ਨੁਕਸਾਨ ਬੜਾ ਹੋ ਗਿਆ ਏ। ਤੇ ਇਸ ਚੀਜ਼ ਦੀ ਤਾਂ ਭਰਪਾਈ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ।
ਤੇ ਚੱਲ ਆਪਾਂ ਤੇ ਇਹ ਆਹਨੇ ਆ ਵੀ ਜਿਹੜੇ ਵੀ ਗਾਂਹ ਕਣਕ ਕੁਣਕ ਬੀਜਦੀ ਹੋ ਜੇ ਇਹਨਾਂ ਦੀ, ਕੋਈ ਡੀਜ਼ਲ ਡੂਜ਼ਲ, ਕੋਈ ਖਾਦ ਬੀਜ ਮਿਲ ਜੇ ਇਹਨਾਂ ਨੂੰ, ਤੇ ਵੀ ਥੋੜਾ ਕੁ ਸੌਖਾ ਹੋ ਜਾਂਦਾ ਕੰਮ ਗਾਂਹ। ਵੀ ਖਰਚੇ ਖੁਰਚੇ ਅੱਗੇ ਝੋਨਿਆਂ ਦੇ ਸਾਰੇ ਹੋਏ ਸੀ, ਤੇ ਹੁਣ ਤਾਂ ਸਿਰਫ ਵੱਢਣੇ ਸੀ ਆਪਾਂ। ਤੇ
ਅਸਲੀਅਤ ਦੇ ਵਿੱਚ ਭਾਈ ਹੁਣ ਜਿਹੜੇ ਹਾਲਾਤ ਆ ਨਾ, ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਨਾ।
ਹਾਂਜੀ ਵੀਰੇ, ਬਹੁਤ ਵੀਰੇ। ਉਹ ਹੁਣ ਇਹਨਾਂ ਵੀ ਅਸਲ ਨੀਡ ਹੁਣ ਆ ਵੀ ਲੋਕਾਂ ਦੀ ਹੈਲਪ ਕਰਨ ਦੀ, ਵੀ ਜਿਵੇਂ ਮੰਨ ਲਓ ਵੀ ਮਾੜੇ ਜ਼ਿਮੀਂਦਾਰ ਆ ਕਈ, ਵੀ ਉਹਨਾਂ ਨੂੰ ਕੋਈ, ਤੁਹਾਨੂੰ ਅੱਗੇ ਵੀ ਮੈਂ ਆਖੀ ਵੀ ਖਾਦ ਮਿਲ ਜੇ, ਡੀਜ਼ਲ ਮਿਲ ਜੇ, ਚੱਲ ਜੇ ਕੋਈ ਕਿਸੇ ਕੋਲ ਨਹੀਂ ਟਰੈਕਟਰ ਹੈਗਾ, ਉਹਦੀ ਚਲੋ ਕਣਕ ਬੀਜ ਜਾਵੇ, ਚਲੋ ਕੁਝ ਅਸੀਂ ਵੀ ਆਪਦੇ ਟਰੈਕਟਰ ਨਾਲ ਬੀਜ ਦਾਂਗੇ ਜਿੰਨੀ ਸਾਡੇ ਤੋਂ ਹੋ ਸਕੂਗੀ। ਤੇ ਬਾਕੀ ਇਹ ਆ ਵੀ ਆਪਾਂ ਤੇ ਇਹੋ ਆਹਨੇ ਵੀ ਜਿਹੜੇ ਭਰਾ ਵੀਰ ਕਰਨੀ ਚਾਹੁੰਦੇ ਆ ਮਦਦ, ਵੀ ਉਹ ਮਾੜੇ ਜ਼ਿਮੀਂਦਾਰ ਆ ਜਿਹੜੇ, ਉਹਨਾਂ ਦੀ ਕਰਨ।
ਉਹਨਾਂ ਦੀ ਕਰਨ।
ਹਾਂ, ਵੀ ਡੀਜ਼ਲ, ਵੀ ਖਾਦ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਚੱਲ ਜੇ ਕੋਈ ਪੈਲੀਆਂ ਪੂਲੀਆਂ ਕਿਸੇ ਦੀਆਂ ਖਰਾਬ ਹੋ ਗਈਆਂ, ਉਹਨਾਂ ਦੀਆਂ ਪੈਲੀਆਂ ਪੂਲੀਆਂ ਪੱਧਰ ਕਰਕੇ ਦੇ ਦੇਣ, ਇਹੀ ਬਹੁਤ ਵੱਡੀ ਸੇਵਾ ਹੈ।
ਬਹੁਤ ਵੱਡੀ ਗੱਲ ਆ।
ਤੇ ਉਹ ਚਲੋ ਪੁਰਾਣੇ ਬੰਦਿਆਂ ਨੂੰ ਚੇਤਾ ਹੁੰਦਾ, ਤੁਸੀਂ ਵੀਡੀਓ ਵੂਡੀਓ ਪਾਈ, ਉਹਨਾਂ ਨੇ ਪਛਾਣ ਲਿਆ ਆ ਮਾਤਾ ਨੂੰ ਜਾਂ ਇਹਨਾਂ ਦੇ ਬਾਪੂ ਦੀ ਪਾਈ ਤੁਸੀਂ।
ਹਾਂ ਹਾਂ।
ਤੇ ਉਹ ਫਿਰ ਬੰਦਿਆਂ ਨੂੰ ਬੰਦੇ ਇਸ ਤਰ੍ਹਾਂ ਪਛਾਣ ਹੀ ਲੈਂਦੇ ਜਿਹੜੇ ਪੁਰਾਣੀ ਸਾਂਝਾਂ ਜਿਨ੍ਹਾਂ ਦੀਆਂ।
ਸਹੀ ਗੱਲ ਆ, ਸਹੀ ਗੱਲ ਆ।
ਤੁਹਾਡਾ ਪਿੰਡ ਬਾਈ ਕਿਹੜਾ ਆ?
ਮੇਰਾ ਭਾਈ ਕਪੂਰਥਲੇ ਲਾਗੇ ਆ, ਸ਼ੇਖੂਪੁਰ।
ਅੱਛਾ, ਕਪੂਰਥਲੇ ਦਾ। ਬਹੁਤ ਬਹੁਤ thank you ਵੀਰੇ, ਤੂੰ ਆਇਆ ਚੱਲ ਕੇ।
ਨਹੀਂ, ਕੋਈ ਨਹੀਂ।
ਇੰਨੀ ਬੜੀ ਆ ਕਿ ਚੱਲ ਯਾਰ ਬਈ ਇਹ ਆ ਵੀ ਗਾਂਹ ਦੀ ਗਾਂਹ ਵੀਡੀਓ ਪੈ ਜੇ, ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈ।
ਜ਼ਮਾਨਾ, ਜ਼ਮਾਨਾ, ਸਹੀ ਗੱਲ ਆ ਵੀਰੇ।
ਠੀਕ ਆ। ਤੇ ਵੀਡੀਓ ਪੈ ਜੇ, ਕੋਈ ਇਹਨਾਂ ਦੀ ਹੈਲਪ ਹੋ ਜੇ, ਤੇ ਆਪਾਂ ਨੂੰ ਇਹ ਵੀ ਬਹੁਤ ਆ ਕਿ ਚੱਲ ਯਾਰ ਵੀ ਬੰਦਾ ਆਪਦੀ ਗਾਂਹ ਰੋਟੀ ਪੈ ਜਾਂਦਾ ਆ।
ਇੱਕ ਵੀਰੇ ਹੋਰ ਗੱਲ ਆ, ਤੁਹਾਡੇ ਪਿੰਡ ਵੱਲ ਨਾ ਮੈਡੀਕਲ ਚੈੱਕਅਪ ਦੀ ਆ ਲੋੜ ਆ ਨਾ।
ਮੈਡੀਕਲ ਆਉਂਦੇ ਆ ਬਈ ਕੈਂਪ ਲੈ ਕੇ ਆਪਣੇ, ਹਾਂ।
ਓਕੇ।
ਵੀ ਆ ਹੀ ਜਾਂਦੇ ਆ।
ਠੀਕ ਆ।
ਓਦਣ ਖਾਲਸਾ ਏਡ ਵਾਲੇ ਆਏ ਸੀਗੇ। ਹਾਂ। ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਕਈ ਜਿਹੜੀਆਂ ਮੈਡੀਕਲ ਚੈੱਕਅਪ ਲਈ ਆ ਜਾਂਦੀਆਂ ਆ।
ਅੱਛਾ, ਅੱਛਾ, ਅੱਛਾ।
ਹਾਂ।
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਆਇਓ, ਤੁਹਾਡੇ ਵੱਲ ਹੀ ਆਏ ਆ।
ਉਤਰੀਏ ਇੱਥੇ?
ਉੱਤਰ ਜਾਓ। ਆਹ ਲੈ
ਫੜਾ ਦਿਓ।
ਹੁਣ ਤੂੰ ਕਿਵੇਂ ਜਾਣਦਾ ਹਾਂ?
ਮੈਂ ਤੁਹਾਡੀ ਨਾ ਵੀਡੀਓ ਨਹੀਂ ਬਣਾ ਕੇ ਗਿਆ ਸੀ?
ਅੱਛਾ, ਅੱਛਾ।
ਤੇ ਉਹਨਾਂ ਨੇ ਉਹ ਦੇਖੀ ਵੀਡੀਓ ਫਿਰ।
ਅੱਛਾ।
ਹਾਂ।
ਅੱਛਾ।
ਤੇ ਉਹ ਫਿਰ ਕਹਿੰਦੇ ਵੀ ਸਾਡਾ ਸੰਪਰਕ ਕਰਾਈਂ ਬਾਪੂ ਨਾਲ ਜਾ ਕੇ।
ਅੱਛਾ।
ਹਾਂ।
ਉਹ ਉੱਥੇ ਦੂਜਾ ਮਰਾ, ਇੱਥੇ ਬਲਾਕੀਪੁਰ ਹੀ ਆ?
ਨਹੀਂ ਨਹੀਂ, ਬਲਾਕੀਪੁਰ ਨਹੀਂ ਗੇ।
ਹਾਂ।
ਉਹ ਇਸ ਟਾਈਮ ਰਹਿੰਦੇ ਅਮਰੀਕਾ 'ਚ ਆ ਸਾਰੇ।
ਸਾਰਾ ਟੱਬਰ ਹੀ ਉੱਥੇ ਆ?
ਹਾਂਜੀ ਹਾਂਜੀ, ਸਾਰਾ ਟੱਬਰ ਹੀ ਉੱਥੇ।
ਅੱਛਾ।
ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਹੋਰ ਸੁਣਾਓ, ਠੀਕ ਠਾਕ ਹੋ? ਮੈਂ ਉਦਣ ਨਹੀਂ ਆਈ ਸੀ ਅਸੀਂ, ਮੈਂ ਤੁਹਾਡੀ ਬਣਾ ਕੇ ਲਗਿਆ ਸੀ ਵੀਡੀਓ।
ਅੱਛਾ।
ਵੀਰ ਹੋਣੀ ਇੱਥੇ ਆਉਂਦੇ ਹੁੰਦੇ ਸੀ ਤੁਹਾਡੇ ਕੋਲ ਮਸ਼ੀਨ ਲੈ ਕੇ।
ਹਾਂਜੀ, ਮੰਗੇ ਹੋਣੀ ਵਿਆਹੇ ਗਏ ਸੀ ਨਵੇਂ ਸ਼ਹਿਰ ਦੇ ਲਾਗੋਂ ਹੀ।
ਹਾਂਜੀ ਹਾਂਜੀ।
ਹਜ਼ਾਰੂ ਹੋਣੀ ਤਿੰਨ ਬੱਚੇ ਉਹਦੇ, ਦੋ ਦੂਜੇ ਦੇ ਸੀ ਆਪਣੇ ਬੂਟੇ ਦੇ।
ਹਾਂਜੀ ਹਾਂਜੀ।
ਹਾਂ, ਜੰਗੀ ਤਾਂ ਬੂਟੇ ਹੋਣੀ ਇੱਥੇ ਆਉਂਦੇ ਰਹੇ ਆ ਵਿਚਾਰੇ।
ਮੈਨੂੰ ਪੁੱਛਣ ਡਿਆ ਸੀ ਵੀਰ।
ਅੱਛਾ।
ਤੇ ਮੈਂ ਕਿਹਾ ਮੈਨੂੰ ਤੇ ਪਤਾ ਨਹੀਂ ਤੁਸੀਂ ਆ ਗਏ।
ਉਹਨਾਂ ਕੋਲੇ ਨੰਬਰ ਨੂੰਬਰ ਨਹੀਂ ਹੈਗਾ ਕੋਈ, ਸਾਥੋਂ ਪਹੁੰਚਣਗੇ ਤੇ ਯਾਦ ਹੀ ਕਰਦਾ ਰਹਿੰਦਾ ਹੈ। ਕਦੀ ਉਹਨਾਂ ਦੇ ਸਹੁਰੇ ਸੀ ਇੱਥੇ।
ਅੱਛਾ ਅੱਛਾ।
ਬੂਟੇ ਦੇ।
ਹਾਂਜੀ, ਹਾਂਜੀ।
ਕਿੱਥੇ, ਕਿਹੜੇ ਪਿੰਡ ਵਾ? ਹਾਂ, ਨੌਸ਼ਹਿਰੇ ਦੇ ਲਾਗੇ ਸੀ।
ਅੱਛਾ।
ਤੇ ਉਹਨਾਂ ਨੂੰ ਵੀ ਅਜੇ ਤੱਕ ਵੀ ਫੋਨ ਕਰਦਾ ਵੀ ਮੈਨੂੰ ਜਦੋਂ ਕੋਈ ਆਇਆ ਪਰਿਵਾਰ ਮੈਨੂੰ ਮਿਲਾਇਓ। ਬਹੁਤ ਮੁਹੱਬਤ ਸੀ ਜਿਵੇਂ ਭਰਾ ਨੂੰ।
ਤੇ ਉਹ ਮਾਤਾ ਜੀ, ਉਹਨਾਂ ਨੇ ਆਪਣੀ ਉਦਣ ਵਾਲੀ ਦੇਖੀ ਸੀ ਵੀਡੀਓ।
ਅੱਛਾ।
ਤੇ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ।
ਅੱਛਾ।
ਤੇ ਉਹ ਇਸ ਟਾਈਮ ਤਾਂ ਸਾਰੀ ਫੈਮਿਲੀ ਉੱਥੇ।
ਹਾਂ, ਮੈਨੂੰ ਪਤਾ ਅਮਰੀਕਾ 'ਚ ਆਪਣਾ ਵੱਡਾ ਸਾਬਾ ਜਿਹੜਾ ਸੀ।
ਹਾਂਜੀ, ਹਾਂਜੀ।
ਹਾਂਜੀ, ਉਹ ਤਾਂ ਸਾਬਾ ਤੇ ਮੈਂ ਜਵਾਕਾਂ ਨੂੰ ਇੱਥੇ ਪਾਲਿਆ ਸੀ। ਹਾਂ, ਸਾਬਾ ਦੇ ਜਵਾਕਾਂ ਨੂੰ ਪਾਲਿਆ, ਝਾਰੂ ਵੀ।
ਹਾਂਜੀ, ਹਾਂਜੀ।
ਸਾਰੇ ਤਿੰਨੇ ਭਰਾ ਉਹ। ਤੇ ਦੋਵੇਂ ਨਿੱਕੇ ਸੀ ਆਪਣੇ ਜਿਹੜੇ ਬੂਟੇ ਦੇ ਕਾਕੇ।
ਹਾਂਜੀ ਹਾਂਜੀ ਹਾਂਜੀ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਵੀ ਤੂੰ ਹੋ ਕੇ ਆਈਂ ਸਪੈਸ਼ਲ।
ਵਾਧੂ ਘਰੇ ਉਹਨਾਂ ਦੇ ਜਾਂਦੀ ਰਹੀ, ਉਹ ਭੈਣ ਜੀ ਹੋਣੀ ਇੱਥੇ ਆਪ ਆਈਆਂ ਖੁਦ।
ਅੱਛਾ ਅੱਛਾ।
ਹਾਂ, ਫੇਰ ਆਖਣ ਲੱਗੀਆਂ ਭਾਜੀ ਮੰਗੇ ਦੀ ਆਈ ਆ, ਤੇ ਫੇਰ ਇਹਦੀ ਦਾਦੀ ਜਿਹੜੀ ਪੜਦਾਦੀ, ਉਹ ਵੀ ਉਹਨੂੰ ਮਿਲਣ ਆਈ, ਸਾਡੀ ਸਾਰੀ ਬਸਤੀ ਮਿਲਣ ਆਈ ਆ, ਬਹੁਤ ਪ੍ਰੇਮ ਸੀ ਉਹਨਾਂ ਦਾ।
ਬੈਠ ਜਾਓ ਮਾਤਾ ਜੀ ਉੱਥੇ।
ਹਾਂ, ਸਾਬਾ ਤਾਂ ਨਾ ਬਿਲਕੁਲ ਪਹਿਲੀ ਵਾਰ ਨਾ ਐਡਾ ਕੁ ਸੀ ਜਦੋਂ ਆਇਆ, ਉਦੋਂ ਵੀ ਛੋਟਾ ਸੀ।
ਅੱਛਾ ਅੱਛਾ ਅੱਛਾ।
ਮੈਂ ਨਾ ਉਹਨੂੰ ਆਖਿਆ ਵੀ ਇਹਨਾਂ ਕੁੜੀਆਂ ਨੇ ਨਾ ਰੋਟੀ ਉਹਨਾਂ ਨੂੰ ਇਕੱਠੀ ਫੜਾ ਤੀ ਵੀ ਜਾਂ ਨਾਲ ਬੰਦੇ ਬੁੰਦੇ ਹੋਰ ਮਸ਼ੀਨ ਨਾਲ ਰੱਖੇ ਹੁੰਦੇ ਸੀ।
ਹਾਂਜੀ, ਹਾਂਜੀ।
ਮੈਂ ਆਖਿਆ ਵੀ ਮੈਨੂੰ ਭਾਜੀ ਨੇ ਦੱਸਿਆ ਤੇ ਨਹੀਂ ਗਾ ਆਪਣੇ ਨੇ ਮੰਗੇ ਨੇ, ਤੇ ਇਹ ਮੈਨੂੰ ਜਾਪਦਾ ਆਪਣੇ ਭਾਜੀ ਮੰਗੇ ਦਾ ਕਹਾ ਜਦੋਂ ਦੂਜੀ ਤੀਜੀ ਵਾਰ ਆਏ ਆ ਵੀ ਨਹੀਂ ਸੀ ਘਰ ਦਾ ਭੇਤ।
Okay okay.
ਤੇ ਫੇਰ ਇਹਨਾਂ ਨੇ ਕੁੜੀਆਂ ਨੇ ਨਾ ਬਾਅਦ, ਮੇਰੀ ਗੁੜੀਆ ਸੀ ਹਰਜੀਤ, ਉਹਨੂੰ ਮੈਂ ਕਿਹਾ ਵੀ ਰੋਟੀ ਨਹੀਂ, ਇਹਨੂੰ ਵੱਖਰੀ ਰੋਟੀ ਫੜਾਇਆ ਕਰੋ, ਇਹ ਤੇ ਆਪਣੇ ਭਾਜੀ ਦਾ ਮੈਂ ਕਿਹਾ ਕਾਕਾ ਲੱਗਦਾ ਮੈਨੂੰ। ਫੇਰ ਅਸੀਂ ਸਵੇਰੇ ਉਹਦੇ ਨਾਲ ਗੱਲਬਾਤ ਕੀਤੀ, ਉਹ ਆਂਹਦਾ ਹਾਂ ਮੈਂ ਬੇਟਾ। ਫੇਰ ਉਹ ਤੇ ਆਪਣੇ ਘਰ ਹੀ ਜਿਵੇਂ ਵੀ ਆਪਣੇ ਕਾਕਿਆਂ ਦੇ ਨਾਲ ਹੀ ਰਲ ਗਿਆ। ਪਤਾ ਨਹੀਂ ਬਸਤੀ 'ਚ ਪਤਾ ਲੱਗਦਾ ਵੀ ਇਹ ਬਾਗਾ ਏ ਤੇ ਆਪਣਾ।
ਮੈਂ ਨਾ ਹੁਣ ਤੁਹਾਡੀ ਫੋਨ ਤੇ ਉਹਨਾਂ ਨਾਲ ਕਰਾਉਣਾ ਗੱਲ।
ਕਰਾਇਓ, ਫਿਰ ਸਾਨੂੰ ਨੰਬਰ ਵੀ ਦਿਓ ਅਸੀਂ। ਹਾਂਜੀ, ਨੰਬਰ ਵੀ ਦਿਓ, ਸਾਡੇ ਕੋਲ ਨੰਬਰ ਨਹੀਂ ਸੀ ਕੋਈ ਵੀ ਹੈਗਾ।
ਨੰਬਰ ਵੀ ਦੇ ਕੇ اوہناں دے ਟਾਈਮ اوتھے ਮੇਰੇ ਖਿਆਲ نال 12:30 ਹੋ ਗਏ ਆ۔
ਅੱਛਾ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ। ਆ ਲਓ ਸਾਹਮਣੇ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ?
ਸਾਡੀ ਬਹੁਤ ਸੋਹਣੀ, ਵਧੀਆ, ਮਹਾਰਾਜ ਦੀ ਕਿਰਪਾ ਏ ਤੇ।
ਹਾਂਜੀ ਹਾਂਜੀ।
ਹਾਂ।
ਹੋਰ ਮੈਨੂੰ ਪਤਾ ਲੱਗਾ ਸੀ, ਮੈਂ ਵੀਡੀਓ ਵੇਖੀ ਤੇ।
ਅੱਛਾ।
ਅਸੀਂ ਤਾਂ ਬੜਾ ਚਿਰ, ਮੈਂ ਕਦੀ ਭੇਜੇ ਨੂੰ ਵੀ ਬੜੀ ਵਾਰੀ ਆਖਿਆ।
ਅੱਛਾ।
ਭੇਜਾ ਹੁੰਦਾ ਸੀ, ਲਵਾਉਂਦਾ, ਕੰਬਾਈਨ ਚਲਾਉਂਦਾ।
ਹਾਂਜੀ।
ਵੀ ਤੂੰ ਕਦੀ ਉੱਧਰ ਗਿਆ ਆ, ਤੂੰ ਕੰਬਾਈਨ ਲੈ ਕੇ ਜਾਂਦਾ ਆ, ਕਿੱਦਾਂ? ਸਾਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਹੀ ਨਾ, ਮੇਰੇ ਕੋਲ ਤੁਹਾਡਾ ਫੋਨ ਨੰਬਰ ਹੀਗਾ।
ਫੋਨ ਨੰਬਰ ਪੁੱਤ ਉਦੋਂ ਤੈਨੂੰ ਪਤਾ ਹੈਗਾ ਹੀ, ਆਪਣੇ ਕੋਲੇ ਘੱਟ ਸੀ।
ਹਾਂਜੀ ਹਾਂਜੀ, ਮੈਂ ਕਿਹਾ ਹੁਣ ਸ਼ਾਇਦ ਵੀ ਭੇਜਾ ਮਿਲਿਆ ਹੋਵੇ।
ਤੇ ਪੁੱਤ ਤੂੰ ਸਾਬਾ ਏਂ?
ਏਦਾਂ ਸੀਗਾ।
ਸਾਬਾ ਏਂ ਤੂੰ? ਮੈਨੂੰ ਤੇਰੀ ਪਛਾਣ ਨਹੀਂ ਆਉਣ ਡਈ।
ਹਾਂ, ਮੈਂ ਸਾਹਿਬ।
ਸਾਹਿਬ, ਅੱਛਾ।
ਸਾਹਿਬ ਆ, ਸਾਹਿਬ।
ਸਾਹਿਬ, ਆਹੋ, ਆਪਾਂ ਤਾਂ ਇੱਥੇ ਪੰਜਾਬੀ ਚ ਸਾਬਾ ਸਾਬਾ ਹੀ ਕਹਿੰਦੇ ਰਹੇ ਆਂ, ਜੇ ਬਾਗੇ ਹੋਣਾਂ ਨੂੰ ਕਹਿੰਦੇ ਹਾਂ।
ਹਾਂ, ਸਾਬਾ।
ਹਾਂਜੀ।
ਕਿੱਡਾ ਮੋਟਾ ਹੈ।
ਆਹੋ, ਲੈ ਆ ਤੇਰਾ ਤਾਇਆ ਜੀ ਹੈਂ।
ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੈਂ?
ਹਾਂ।
ਹਾਂ। ਆ ਪੁੱਤ, ਉਹ ਤਾਂ ਸਭ ਕੁਝ ਮਹਾਰਾਜ ਨੇ ਕੀਤਾ ਸੀ, ਉਹ ਬਾਗੇ ਦੀ ਆਪਾਂ ਨੂੰ ਕਮਾਈ ਵਾਲਾ ਤੁਹਾਨੂੰ ਪਤਾ ਹੀ ਉਹ ਹੀ ਬਾਗਾ।
ਬਾਗੇ ਨੂੰ ਕੀ ਗੱਲ ਹੋਈ?
ਉਹ ਪੁੱਤ ਇਸ ਤਰ੍ਹਾਂ ਬਾਹਰ ਹੀ ਗਿਆ ਸੀ ਤੇ ਪਤਾ ਨਹੀਂ ਕੋਈ ਪਾਣੀ ਪੂਣੀ ਚ ਨਾ ਕੋਈ ਬਲੱਡ ਬਲੂਡ ਵੱਧ ਗਿਆ। ਝੋਨਿਆਂ ਦਾ ਟਾਈਮ ਸੀ ਸਾਉਣ ਚ, 19 ਸਾਉਣ ਨੂੰ ਉਹਦੀ ਡੈਥ ਹੋਈ ਸੀ ਤਕਾਲੀ ਪਈ, ਤੇ ਉਹ ਪਾਣੀ 'ਚ ਹੀ ਡਿੱਗ ਪਿਆ ਤੇ ਅਸੀਂ ਹੋ ਗਿਆ ਚੌਥਾ ਸਾਲ ਜਾਣ ਡਿਆ, 4 ਸਾਲ ਹੋ ਗਏ ਆ।
ਅੱਛਾ, ਕਿੱਥੇ ਗਿਆ ਸੀ?
ਆਪਣੀ ਮੋਟਰ ਤੇ, ਆਪਣੇ ਖੇਤਾਂ ਦਾ ਤੈਨੂੰ ਪਤਾ ਹੀ ਆ।
ਅੱਛਾ, ਮੋਟਰ ਤੇ ਗਿਆ, ਉੱਥੇ?
ਹਾਂਜੀ, ਉੱਥੇ ਖਾਡੇ 'ਚ ਹੀ ਡਿੱਗ ਪਿਆ ਵੀ ਬਲੱਡ ਬਲੂਡ ਵਧਿਆ ਸੀ, ਦਵਾਈ ਲੈ ਕੇ ਆਇਆ ਸੀ ਤੇ ਝੋਨੇ ਨੂੰ ਪਾਣੀ ਵੇਖਣ ਗਿਆ। ਤੇਰਾ ਤਾਇਆ ਆਂਹਦਾ ਮੈਂ ਵੇਖ ਕੇ ਵੀ ਆਇਆ ਆਂ। ਤੇ ਫੇਰ ਉੱਥੇ ਚਲਿਆ ਗਿਆ ਤੇ ਪਤਾ ਨਹੀਂ ਉਹ ਕੀ ਮਹਾਰਾਜ ਦਾ ਪਾਣੀ ਪੂਣੀ ਪੈ ਗਿਆ ਤੇ ਕੀ ਹੋ ਗਿਆ ਤੇ ਮੁੱਕਾ ਹੀ ਵੇਖ ਲਿਆ ਨੇ। ਜਿੰਦਰ ਨੇ, ਉਹਦੇ ਬਹੂ ਨੇ ਫੋਨ ਲਾਇਆ ਵੀ ਚੁੱਕਿਆ ਨਾ ਤੇ ਮੁੜ ਕੇ ਆਪਣੇ ਨਿਸ਼ਾਨ ਹੋਣੀ ਨਹੀਂ ਵੀ ਬਲਦੇਵ ਦੇ ਕਾਕੇ ਦੇ ਚਾਚੇ ਦੇ, ਉਹਨੂੰ ਫੋਨ ਲਾਇਆ ਵੀ ਬਾਗੇ ਦਾ ਫੋਨ ਨਹੀਂ ਚੁੱਕਣ ਡਿਆ, ਪਤਾ ਨਹੀਂ ਕੀ ਗੱਲ। ਉਹਨੇ ਜਾ ਕੇ ਵੇਖਿਆ ਤੇ ਮੂਧੜੇ ਮੂੰਹ ਪਾਣੀ 'ਚ ਪਿਆ ਏ। ਜੇ ਵੇਖਿਆ ਤੇ ਮੁੱਕ ਮੱਕ ਹੀ ਗਏ। ਹਾਂਜੀ। ਤੇ ਉਹ ਫਿਰ ਉਸੇ ਦਾ ਹੀ ਘਾਟਾ ਆਪਾਂ ਨੂੰ ਪਿਆ ਏ। ਤੇ ਤੇਰਾ ਤਾਇਆ ਤੇ ਆਪਣੇ ਭਾਜੀ ਦੇ ਬੂਟੇ ਦਾ ਉਹਦੇ ਸਹੁਰਿਆਂ ਨੂੰ ਲੰਬਰ ਭੇਜਦਾ ਰਹਿੰਦਾ ਵੀ ਮੈਨੂੰ ਕੋਈ ਲੰਬਰ ਦਿਓ, ਉਹਨਾਂ ਦੇ ਇੱਥੇ ਆਪਣੀ ਰਿਸ਼ਤੇਦਾਰੀ ਆ ਕੋਈ ਮਾੜੀ ਜਿਹੀ, ਤੇ ਉਹਨਾਂ ਨੂੰ ਆਖੂਗਾ ਵੀ ਮੈਨੂੰ ਉਹਨਾਂ ਦੀ ਰਿਸ਼ਤੇਦਾਰੀ 'ਚੋਂ ਕੋਈ ਲੰਬਰ ਦਿਓ ਤੇ ਮੈਂ ਉਹਨਾਂ ਨਾਲ ਗੱਲ ਕਰਨਾ। ਮੇਰਾ ਤੇ ਭਾਜੀ ਵੀ ਮੰਗਾ ਤੇ ਭਰਾ ਹੀ ਬਣਿਆ ਸੀ। ਤੇ ਆ ਇੱਕ ਆਪਾਂ ਨੂੰ ਹਾੜ ਮਾਰਨ ਡਿਆ।
ਆ ਪਿੱਛੇ ਆ ਗਏ ਭਾਈ ਸਤਨਾਮ।
ਹਾਂਜੀ, ਆਵੇ ਸਤਨਾਮ।
ਸਤਿ ਸ੍ਰੀ ਅਕਾਲ ਜੀ।
ਬੂਟਾ, ਬੂਟਾ ਆਪਣਾ ਹੀ ਸਾਬਾ ਸਾਹਿਬ ਜੀ ਉਹ।
ਹੋਰ ਸਭ ਕਿਵੇਂ ਆ?
ਇਹ ਗੱਲਾਂ ਦਿਓ। ਰਹਿਣਾ ਵੀ ਸਾਡੇ ਘਰੇ ਹੀ ਉਹਨਾਂ ਰਹਿਣਾ, ਰੋਟੀ ਪਾਣੀ ਜਦੋਂ ਜਦੋਂ ਬਸ ਉਹਨਾਂ ਕਿਤੇ ਉਹਨੇ ਖੇਤੀ ਵੱਢਦੇ ਆਉਂਦੇ ਹੁੰਦੇ ਸੀ, ਰੋਟੀ ਉਹਨਾਂ ਇੱਥੋਂ ਹੀ ਖਾਣੀ।
ਮਾਤਾ ਜੀ, ਜਿੱਦਣ ਨਾ ਵੀਡੀਓ ਦੇਖੀ ਨਾ ਉਦਣ ਉਹਨਾਂ ਨੇ, ਫਿਰ ਰਿਹਾ ਨਹੀਂ ਗਿਆ ਉਹਨਾਂ ਕੋਲੇ।
ਹਾਂ, ਹਾਂਜੀ।
ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਟਰਾਈ ਕੀਤਾ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਪੂ ਜੀ।
ਬਹੁਤ ਪ੍ਰੇਮ ਕਿਤੇ। 10-12 ਸਾਲ ਰਹੇ ਆ ਤੇ ਥੋੜਾ ਥੋੜਾ 15 ਸਾਲ ਹੀ ਆਪਣੇ ਘਰੇ ਮਸ਼ੀਨ ਲੈ ਕੇ ਆਉਂਦੇ ਰਹੇ ਆ। ਫਿਰ ਸੁੱਖ ਨਾਲ 10-10 ਬੰਦੇ ਬੜੇ ਹੀ ਆਪਣੇ ਦੀ ਕੀ ਆ ਉਹ ਜਿਹੜਾ ਭਣੇਵਾਂ ਸੀ ਭਾਜੀ ਦਾ, ਹੁਣ ਤਾਂ ਹੁਣ ਚੇਤੇ ਪੁੱਤ ਭੁੱਲ ਗਏ, ਨਾਲੇ ਕੋ ਦਿਮਾਗ ਵੀ ਇਹੋ ਜਿਹਾ ਹੋ ਗਿਆ।
ਉਹ ਚਿਰ ਹੀ ਵਾਹਵਾ ਹੋ ਗਿਆ।
ਹਾਂਜੀ।
ਬਹੁਤ ਚਿਰ ਹੋ ਗਿਆ ਹਨਾ।
ਚਿਰ ਵਾਹਵਾ ਹੋ ਗਿਆ।
ਆ ਉਹ ਤਾਂ ਇੱਥੇ ਕੀ ਆਂਦਾ, ਮੈਂ ਉਹਨੂੰ ਬੜੀ ਵਾਰ ਭੇਜਿਆ, ਆਖਿਆ ਏ ਆਪਣਾ ਕੀ ਉਹਦਾ ਆਪਣੇ।
ਮੈਂ ਤਾਂ ਮਾਤਾ ਜੀ ਇਸ ਗੱਲੋਂ ਹੈਰਾਨ ਆ, ਜਿਹੜੇ ਵੀਰ ਕੰਪੈਨਾਂ ਲੈ ਕੇ ਵੀ ਆਉਂਦੇ ਹਨਾ, ਉਹਨਾਂ ਦੇ ਵੀ ਗਾਂਹ ਦੇਖ ਲਓ ਪਰਿਵਾਰਕ ਰਿਸ਼ਤੇ ਬਣ ਜਾਂਦੇ ਹਨਾ।
ਹਾਂਜੀ, ਬਣ ਗਏ, ਸਾਡਾ ਰਿਸ਼ਤਾ ਤੇ ਬਣ ਗਿਆ, ਉਹ ਬਾਹਰ ਜਾਣ 'ਚ ਹੀ ਖੁੱਸ ਗਏ। ਅਸੀਂ ਹਰਿਆਣੇ 'ਚ ਸਾਡੇ ਮਾਮੇ ਜੀ ਹੋਣਾ ਸੀ ਤੇ ਉਹਨਾਂ ਨੂੰ ਆਉਣਾ ਤੇ ਅਸੀਂ ਉੱਥੋਂ ਨਵੇਂ ਉੱਥੋਂ ਉਹਨਾਂ ਕੋਲੋਂ ਮਿਲ ਕੇ ਗਾਂਹ ਆਉਣਾ, ਨਾਲੇ ਰਾਤ ਰਹੇ ਹੋਣੀ, ਨਾਲੇ ਮਿਲ ਕੇ ਆਉਣਾ। ਭੈਣ ਜੀ ਹੋਣੀ ਸੀ ਦੋਵੇਂ ਸੀ ਵੀ ਇੱਕ ਬੂਟੇ ਦੇ ਘਰ ਦੀ ਸੀ, ਇੱਕ ਭਾਜੀ ਮੰਗੇ ਦੇ ਘਰ ਦੀ ਸੀ।
ਆਹ ਫਗਵਾੜੇ ਚੜ੍ਹ ਕੇ ਨਾ ਬੱਸ ਉਹ ਜਾਂਦੀ ਹੈ ਸੜਕ ਮਾਲਪੁਰ ਨੂੰ।
ਅੱਛਾ, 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 ਅੱਛਾ।
ਤੇ ਸੂੰਢਪੁਰ ਉਤਰੀ ਦਾ, ਜਿੱਥੋਂ ਦਾ ਉਹ ਜਗਤ ਰਾਮ ਮਾਰਿਆ ਸੀ ਵਿਚਾਰਾ, ਉਹ ਬੜੀ ਉਹਦੀ ਉੱਥੇ ਤਗੜੀ ਜਗ੍ਹਾ।
ਅੱਛਾ ਜੀ।
ਕਾਂਗਰਸ ਦਾ।
ਹਾਂਜੀ, ਹਾਂਜੀ। ਤੇ ਹੋਰ ਸੁਣਾਓ ਪਤਾ ਨਾ। ਤੇ ਭਾਜੀ ਤੇ ਭੈਣ ਜੀ ਤੁਹਾਡੇ ਕੋਲੇ ਆ?
ਠੀਕ ਹੈ ਤਾਈ, ਠੀਕ ਹੈ।
ਤੇ ਮੈਨੂੰ ਵਿਖਾਇਓ ਫਿਰ, ਉਹਨਾਂ ਨਾਲ ਮੇਰੀ ਵੀ ਗੱਲ ਕਰਾਇਓ, ਹੈਂ। ਭਾਜੀ ਮੰਗੇ ਦੀ ਵੀ ਗੱਲ ਕਰਾਇਓ ਮੇਰੇ ਨਾਲ।
ਤਾਈ, ਡੈਡੀ ਪੂਰਾ ਹੋ ਗਿਆ।
ਹਾਂ, ਸੱਚੀ?
ਮੈਂ ਕਿਹਾ ਡੈਡੀ ਪੂਰਾ ਹੋ ਗਿਆ, ਹੋ ਗਏ 9 ਸਾਲ।
ਅੱਛਾ, ਭਾਜੀ ਮੰਗੇ ਨੂੰ?
ਹਾਂ।
ਹਾਏ, ਤੁਸੀਂ ਸਾਨੂੰ ਦੱਸਿਆ ਨਾ ਫਿਰ। ਉਹ ਤਾਂ ਮੇਰੇ ਬਾਗੇ ਤੋਂ ਵੀ ਪਹਿਲਾਂ ਚਲਿਆ ਗਿਆ।
ਨਹੀਂ, ਉੱਧਰ ਹੋਇਆ ਕਿ ਇੱਥੇ?
9 ਸਾਲ ਹੋ ਗਏ। ਹਾਂ।
ਤੇ ਇੱਧਰ ਹੋਇਆ ਸੀ ਤੇ ਉੱਧਰ?
ਇੰਡੀਆ ਘੱਲ ਨਹੀਂ, ਇੰਡੀਆ ਆ ਕੇ ਮੈਂ ਤਾਂ ਮੰਮੀ ਇੰਡੀਆ ਨੂੰ ਘੱਲੇ ਸੀ ਦੋਨੇ ਜਾਣੇ, ਤੇ ਜੀਤੇ ਦਾ ਵਿਆਹ ਰੱਖਿਆ ਛੋਟੇ ਦਾ।
ਅੱਛਾ, ਮੈਨੂੰ ਪਤਾ ਜੀਤ ਦਾ, ਜੀਤ ਦੀ, ਅੱਛਾ।
ਉਹਨੂੰ ਵਿਆਹ ਰੱਖਿਆ ਸੀ, ਉਹਦਾ ਵਿਆਹ ਰੱਖਣਾ ਇੰਡੀਆ ਘੱਲਿਆ ਵੀ ਚੱਲ ਤੂੰ 6 ਮਹੀਨੇ ਪਹਿਲਾਂ ਚੱਲ ਜਾਓ, ਕੋਠੀ ਕਾਠੀ ਦੀ ਤਿਆਰੀ ਕਰਨ ਵਾਲੀ ਸੀ ਨਾ ਪਈ।
ਅੱਛਾ।
ਵੀ ਤੁਸੀਂ ਚੱਲ ਜਾਓ। ਤੇ ਉਹ ਬਸ ਅੱਜ ਆਇਆ ਤੇ ਰੱਬ ਜਾਣੇ ਦੂਜੇ ਦਿਨ ਹੀ ਤਰਖਾਣਾਂ ਨੂੰ ਬਾਬਾ ਪਾਠ ਕਰਨ ਡਿਆ ਸੀਗਾ, ਅਟੈਕ ਹੋ ਗਿਆ ਉਹਨੂੰ ਬੈਠੇ ਬੈਠੇ।
ਹਾਏ, ਤੇ ਪੁੱਤ ਤੁਸੀਂ ਸਾਨੂੰ ਕਿਸੇ ਦੇ ਹੱਥ ਭੇਜ ਦਿੰਦੇ ਹੋ, ਸਾਨੂੰ ਇਹਨੂੰ ਆਪਣੇ ਨੂੰ ਇਹਨੂੰ ਹੀ ਆਖ ਦਿੰਦੇ ਹੋ ਜਿਹੜਾ ਤੁਹਾਡਾ ਇੱਥੇ ਆ ਭਾਈ ਦਾ ਭਣੇਵਾਂ ਸੀ।
ਭਣੇਵਾਂ ਨਹੀਂ, ਉਹ ਸਹੁਰੇ ਉਹਦੇ ਭੱਟਣੀ।
ਹਾਂ।
ਆਂਟੀ, ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਆਪ ਅੰਨ੍ਹੇ ਕਮਲੇ ਹੋਏ ਇੱਥੋਂ ਭੱਜੇ, ਕਿਉਂ ਅਸੀਂ ਕੋਈ ਵੀ ਨਹੀਂ, ਮੰਮੀ ਡੈਡੀ ਇੰਡੀਆ ਗਏ ਸੀ, ਅਸੀਂ ਤਾਂ ਇੰਡੀਆ, ਸਾਨੂੰ ਕੁਛ ਨਹੀਂ ਪਤਾ ਲੱਗਦਾ ਸੀ। ਮੈਨੂੰ ਤਾਂ 7-8 ਸਾਲ ਹੋ ਗਏ ਇੰਡੀਆ ਆਏ ਨੂੰ।
ਅੱਛਾ।
ਫਿਰ ਡੈਡੀ ਨੂੰ ਘੱਲਿਆ, ਮੰਮੀ ਨੂੰ ਵੀ ਤੁਸੀਂ ਜਾ ਕੇ ਨਾ ਵੀ ਤਿਆਰੀ ਕਰੋ ਕੋਠੀ ਦੀ, ਵਿਆਹ ਵੂਹ ਦੀ ਤਿਆਰੀ ਕਰੋ, ਅਸੀਂ ਮੁੜ ਕੇ ਆਵਾਂਗੇ ਵਿਆਹ ਤੋਂ ਪਹਿਲਾਂ।
ਹਾਂਜੀ, ਹਾਂਜੀ, ਆਹੋ।
ਉਹ ਵਿਆਹ ਤਿਆਰੀ ਕਰਨ ਗਏ ਪਹਿਲਾਂ ਮੁੱਕ ਗਿਆ ਡੈਡੀ ਜਾ ਕੇ ਦੂਜੇ ਦਿਨ ਹੀ ਮੁੱਕ।
ਹਾਂ, ਤੇ ਬਾਗੇ ਆਪਣੇ ਨੂੰ ਐਰਕੀ ਸਾਉਣ ਤੋਂ ਪੰਜਵਾਂ ਲੱਗ ਗਿਆ।
ਅੱਛਾ।
ਹਾਂ, ਉਹਨੂੰ ਪੰਜਵਾਂ ਲੱਗ ਗਿਆ ਤੇ ਇਹ ਫਿਰ ਬਾਗੇ ਤੋਂ ਪਹਿਲਾਂ ਦੀ ਡੈਥ ਹੋਈ ਆ।
ਬਾਗੇ ਦਾ ਕਿੱਦਾਂ ਆਪਣਾ ਬਾਗਾ ਬਾਹਰ ਕਿਹੜੇ ਮੁਲਕ ਗਿਆ ਸੀਗਾ ਭਲਾ?
ਉਦੋਂ ਪੁੱਤ ਜਿੱਦਣ ਤੁਸੀਂ ਇੱਥੇ ਮਿਲਣ ਨਹੀਂ ਸੋ ਆਏ, ਉਦਣ ਵਾਪਸ ਆਉਣ ਡਿਆ ਸੀ ਨਾ, ਤੁਹਾਨੂੰ ਮੈਂ ਦੱਸਿਆ ਸੀ ਨਾ। ਜਦੋਂ ਇੱਕ ਵਾਰ ਤੁਸੀਂ ਆਏ, ਬਾਹਰੋਂ ਹੋ ਕੇ ਤੁਸੀਂ ਆਏ ਹੋ।
ਉਹ ਆਏ।
ਹਾਂ, ਤੁਸੀਂ ਇੱਥੇ ਆਪਣੇ ਕੋਲੇ ਰਾਤ ਆਏ ਹੋ ਤੇ ਉਦਣ ਬਾਹਰੋਂ ਆਉਣ ਡਿਆ ਸੀ, ਤੁਹਾਨੂੰ ਦੱਸਿਆ ਸੀ ਵੀ ਅੱਜ ਆਉਣ ਡਿਆ, ਤੇ ਤੂੰ ਆਖਿਆ ਸੀ, "ਤਾਈ ਜੀ ਠੀਕ ਆ ਆਸਟ੍ਰੇਲੀਆ, ਦੂਜਾ ਵੀ ਠੀਕ, ਉਹ ਵੀ ਮੁਲਕ ਠੀਕ ਆ।" ਫਿਰ ਉਹਦਾ ਦਿਲ ਦੁਲ ਨਹੀਂ ਲੱਗਾ, ਕੀਤਾ ਕੀ ਮਹਾਰਾਜ ਨੇ ਉੱਥੇ ਕੋਈ।
ਅੱਛਾ।
ਹਾਂਜੀ।
ਮੰਗਿਆ।
ਆਹੋ। ਹਾਂ, ਤਾਇਆ ਤੇਰਾ ਤੇ ਯਾਦ ਈ ਕਰਦਾ ਰਹਿੰਦਾ ਸੀ, ਮੈਨੂੰ ਉਹਦੇ ਨਾਲ ਗੱਲ ਕਰਾਓ, ਮੈਨੂੰ ਉਹਦੇ ਨਾਲ ਮਿਲਾਓ, ਮੇਰਾ ਤੇ ਧਰਮ ਦਾ ਭਰਾ ਬਣਿਆ ਸੀ।
ਦੀ ਸੇਵਾ।
ਨਹੀਂ ਬਾਪੂ ਜੀ, ਤੁਹਾਨੂੰ ਮਿਲ ਲਿਆ, ਇੰਨਾ ਹੀ ਬਹੁਤ ਆ।
ਉਹ ਮੈਨੂੰ ਦੱਸਿਆ ਮੁੰਡੇ ਜਾ ਕੇ।
ਅੱਛਾ, ਅੱਛਾ।
ਬਈ ਆਇਆ ਭਾਊ ਤੇ ਜੀਤ ਸਿੰਘ ਦਾ ਉਹ ਮੁੰਡੇ ਨੇ ਕਿਤੇ ਘੱਲਿਆ ਕਿ ਗਾਂਹ ਦੀ ਗਾਂਹ।
ਹਾਂਜੀ, ਹਾਂਜੀ, ਹਾਂਜੀ।
ਮੈਂ ਕਿਹਾ ਜੀ ਆਏ ਨੂੰ, ਸਦਕੇ ਆਏ ਨੂੰ, ਮਿਲ ਕੇ ਆਉਣੇ ਆ।
ਹਾਂ, ਨਹੀਂ ਬਾਪੂ ਜੀ।
ਜਿਉਂਦੇ ਰਹੋ, ਜਿਉਂਦੇ ਰਹੋ।
ਇਹ ਤਾਂ ਧਰਤੀ ਤੁਹਾਨੂੰ ਪਤਾ ਕਰਮਾਂ ਵਾਲੀ ਆ, ਮਾਝੇ ਦੀ ਧਰਤੀ ਹੈ ਨਾ।
ਮੈਂ ਉੱਥੇ ਵੇਖ ਲਾ ਉਹਦੇ ਕੋਲ ਜਾ ਕੇ 10-10 ਦਿਨ ਰਹਿੰਦਾ ਹੁੰਦਾ।
ਅੱਛਾ।
ਹਾਂ।
ਉਹ ਇੱਥੇ ਆ ਕੇ 10-10
ਉਹ ਇੱਥੇ ਆਣ ਕੇ 10-10 ਦਿਨ, 20-20 ਦਿਨ ਰਹਿੰਦਾ। ਤੇ ਉੱਥੇ ਵਿਚਾਰੇ ਕੋਲੇ ਰਹਿਣਾ ਜਾ ਕੇ ਤੇ ਉਹਨੇ ਨਾਲ ਹੀ ਉਹਦੇ ਪਿੰਡ ਪਈ ਸ਼ਰਾਬ ਸ਼ਰੂਬ, ਸ਼ਰਾਬ ਸ਼ਰੂਬ ਉਹ ਪੀਂਦਾ ਸੀ।
ਅੱਛਾ।
ਪੀਂਦਾ ਪਰ ਤਕਾਲਾਂ ਨੂੰ ਸੀ।
ਤਕਾਲਾਂ ਨੂੰ ਸੀ।
ਤੇ ਉਹਨੇ 100 ਡੰਗਰ ਰੱਖਿਆ ਸੀ ਉਦੋਂ ਜਦੋਂ ਅਮਰੀਕਾ ਗਿਆ ਸੀ। ਹਾਂ, 100 ਤੋਂ ਉੱਤੇ ਸੀ ਡੰਗਰ। 30 ਦਾ ਉਹਦੀਆਂ ਉਦੋਂ ਦੇ ਗਾਈਂ ਸੂਈਆਂ ਸੀ।
ਅੱਛਾ।
ਤੇ ਉਹ 100 ਡੰਗਰ ਪੂਰਾ ਸੀ, 25 ਕਿੱਲੇ ਪੈਲੀ ਦੇ ਸੀ ਉਹਦੇ। ਨਾਲ ਹੀ ਪਿੰਡ ਦੇ ਪੈਲੀ ਦੋ ਮੋਟਰਾਂ ਲੱਗੀਆਂ ਬੂਹੇ ਦੇ ਅੱਗੇ, ਬੜੀ ਕੋਠੀ ਤਗੜੀ ਪਾਈ।
ਪਰ ਆਪਣੇ ਬਾਪੂ ਜੀ, ਜਿੱਦਾਂ ਹੁਣ ਤੁਹਾਨੂੰ ਅੱਜ ਪਤਾ ਲੱਗਾ ਵੀ ਉਹਨਾਂ ਦਾ ਸਰਗਵਾਸ ਹੋ ਗਿਆ, ਹਾਂ, ਉਦਾਂ ਦੁੱਖ ਤਾਂ ਹੋਇਆ ਹੋਣਾ ਸੁਣ ਕੇ,
ਬੜਾ ਗੁਰੂਆ ਦੁੱਖ ਸਾਨੂੰ ਤਾਂ ਮੈਂ ਇੰਨਾ, ਜੇ ਮੈਂ ਹੁਣ ਉਹਨਾਂ ਨੂੰ ਜਾਣਾ ਸੀ, ਜ਼ਰੂਰ ਮੈਂ ਉਹਨਾਂ ਦੇ ਪਿੰਡ ਜਾਣਾ ਸੀ। ਆ ਬਸ ਆਹ ਪਾਣੀ ਵੇਖਦੇ, ਉੱਥੇ ਮੇਰੀਆਂ ਭੈਣਾਂ ਜਲੰਧਰ ਵਿਆਹੀਆਂ ਦੋ, ਇੱਕ ਤਾਂ ਉਹ ਇੱਥੇ ਹੀ ਆ ਗਈ, ਮੁੜ ਕੇ ਉਹਨਾਂ ਜ਼ਮੀਨ ਜਮੂਨ ਇੱਥੇ ਚੰਗੀ ਬਣਾ ਲਈ।
ਅੱਛਾ।
ਇੱਕ ਉੱਥੇ ਆ ਤੇ ਉਹ ਆਂਹਦਾ ਸੀ, ਆਇਆ ਤੂੰ, ਆਪਾਂ ਇੱਥੋਂ ਗੱਡੀ ਲੈ ਚੱਲਾਂਗੇ। ਤੇ ਉੱਥੋਂ ਜਲੰਧਰੋਂ ਸਾਰਾ ਉਹਨਾਂ ਦਾ ਪਿੰਡ ਹੈਗਾ ਮਨਾ ਸਾਰਾ 30 ਕੁ ਕਿਲੋਮੀਟਰ।
30 ਕਿਲੋਮੀਟਰ ਇੰਨਾ ਕੁ ਆ।
ਆਹੋ, ਇੰਨਾ ਕੁ 30 ਕਿਲੋਮੀਟਰ ਦਾ, ਆਹੋ, ਇੰਨਾ ਹੀ ਆ। ਤੇ ਅਸੀਂ ਹੁਣ ਜਾਣ ਤਿਆਰੀਆਂ ਸੀ। ਆਹ ਤਾਂ ਸਾਡਾ ਬਹੁਤ ਗੱਲ ਹੋ ਗਈ ਤੇ ਕੰਮ ਹੋਇਆ ਈ। ਦੂਜੇ ਦਿਨ ਹੀ ਇਹਦੇ ਵਿਚਾਰਾ ਮਰ ਗਿਆ। ਅੱਜ ਉਹਨਾਂ ਘੱਲਿਆ ਮੁੰਡੇ ਦਾ, ਤਿੰਨ ਮੁੰਡੇ ਸੀ ਨਾ ਮੰਗੇ ਦੇ।
ਹਾਂਜੀ, ਹਾਂਜੀ।
ਦੋ ਇਹ ਸਾਬੇ ਦਾ ਤਾਂ ਵਿਆਹ ਉੱਧਰ ਹੀ ਹੋਇਆ ਸੀ।
ਮੈਨੂੰ ਸਾਬੇ ਭਾਈ ਦਾ ਪਤਾ ਤੇ ਇਹਨਾਂ ਤੋਂ ਜਿਹੜਾ ਛੋਟਾ ਵਾ ਉਹਨਾਂ ਦਾ ਪਤਾ।
ਹਾਂ, ਉੱਥੇ ਉਦੋਂ ਸਾਡੇ ਉਦੋਂ ਵੀ ਪਾਣੀ ਆਇਆ ਸੀ।
ਅੱਛਾ।
ਪਾਣੀ ਆਇਆ ਸੀ ਤੇ ਦੂਜਾ ਮਰਾ ਝੋਨੇ ਉਸ ਤਰ੍ਹਾਂ ਬਚ ਗਏ, ਪੱਕੇ ਸੀ ਝੋਨੇ ਤੇ ਝੋਨੇ ਉਸ ਤਰ੍ਹਾਂ ਲੰਮੇ ਪੈ ਗਏ ਸੀ। ਤੇ ਉਹ ਨਿਗਲੇ ਕੋਈ ਝੋਨੇ ਕੋਈ 30, 40-40 ਮਣ ਨਿਗਲਾਏ। ਇਹ ਉੱਥੇ ਆਏ, ਮਿਲਾਏ ਗਏ ਮਸ਼ੀਨਾਂ ਤੇ ਸਾਨੂੰ ਲੱਭਦੀ ਨਹੀਂ ਸੀ ਕੋਈ ਮਸ਼ੀਨ। ਅੱਛਾ। ਅਸੀਂ ਉੱਥੇ ਜੈਮਲ ਵਾਲੇ ਨਾਲ ਜਾਂਦੇ ਰਹੇ 15 ਦਿਨ ਇਹਨਾਂ ਦੇ ਮਗਰ। ਇਹ ਉਦੋਂ ਮੈਂ ਟਰੈਕਟਰ ਲਿਆ ਸੀ ਨਵਾਂ ਹੀ, ਇੰਟਰਨੈਸ਼ਨਲ ਟਰੈਕਟਰ। ਉਹ ਅਸੀਂ ਟਰੈਕਟਰ ਤੋਂ ਸਵੇਰੇ ਲੈ ਜਾਣਾ ਤੇ ਜਾਣਾ ਤੇ ਉੱਥੇ ਬਹਿ ਜਾਣਾ ਤੇ ਮੁੜ ਕੇ ਫੇਰ ਤਗਾਲਾ ਨੂੰ ਆ ਜਾਣਾ। ਇਹ ਆ ਸਰਪੰਚ ਆ ਮੁੰਡਾ ਜਿਹੜਾ ਤੇਰੇ ਨਾਲ ਆਇਆ, ਇਹਨਾਂ ਦਾ ਦਾਦਾ ਸੀ ਬਚਨ ਸਿੰਘ। ਅਸੀਂ ਦੋਵਾਂ ਨੇ ਜਾਣਾ ਤੇ ਇਹ ਮੈਨੂੰ ਆਂਹਦਾ, ਇਹਨਾਂ ਨੇ ਆਪਣੇ ਝੋਨਾ ਵੱਢਣਾ ਨਹੀਂ, ਲਾਉਂਦੇ ਲਾ ਰਹੀ ਆ। ਅਸੀਂ ਨਾ ਇੱਕ ਦਿਨ ਗਏ ਤੇ ਆਂਹਦੇ ਵੀ ਭਲਕੇ ਤੁਹਾਡੇ ਚੱਲਾਂਗੇ। ਅੱਛਾ। ਤੇ ਉੱਥੇ ਆ ਜੈਮਲ ਦਾ ਮੰਗਲ ਨਾਲ ਹੀ ਜੈਮਲ ਦੀ ਹਵੇਲੀ। ਉਹਦੇ ਘਰ ਬੈਠੇ ਤੇ ਉਹਨੇ ਲਿਆਣ ਕੇ ਨਾ ਸ਼ਰਾਬ ਦੀ ਬੋਤਲ ਰੱਖ ਦਿੱਤੀ। ਅੱਛਾ। ਤੇ ਸ਼ਰਾਬ ਪੀਂਦਾ ਸੀ। ਤੇ ਉਹ ਸਾਲਾ ਭਣੋਈਆ ਸੀ। ਉਹਦੀ ਭੈਣ ਪਰ ਨਾਲ ਹੀ ਪਿੰਡ ਸੀ। دوਵਾਂ ਨੇ ਰਲ ਕੇ ਮਸ਼ੀਨ ਲਈ। ਅੱਛਾ। ਤੇ ਉਹਨੇ ਨਾ ਪਹਿਲਾ ਹਾੜਾ ਸਾਨੂੰ ਪਾ ਕੇ ਦਿੱਤਾ। ਅੱਛਾ। ਮੰਗੇ ਨੇ। ਹਾਂ। ਮੈਨੂੰ। ਹਾਂ, ਹਾਂ। ਪਹਿਲਾਂ ਮੈਂ ਪੀਤਾ, ਦੂਜਾ ਇਹਨੂੰ, ਇਹ ਵੀ ਪੀਂਦਾ ਸਰਪੰਚ, ਇਹਨੂੰ ਪਾ ਕੇ ਦਿੱਤਾ। ਤੇ ਦੂਆ ਆਪ ਤੇ ਉਹਨੇ ਬੋਤਲ ਮੁਕਾ ਕੇ ਦਿੰਦਾ, ਜਾ ਇੱਕ ਬੋਤਲ ਹੋਰ ਲਿਆ। ਅੱਛਾ। ਉਹ ਕਹਿੰਦੇ ਬੋਤਲ ਨਾ ਲਿਆ ਤੇ ਦੋ ਥਾਲੀਆਂ ਜੀ ਰੋਟੀਆਂ ਲਿਆ, ਉਹਨਾਂ ਦੀਆਂ ਦੋਵਾਂ ਦੀਆਂ ਲਿਆ ਰੋਟੀਆਂ। ਅੱਛਾ। ਉਹਨੇ ਦੋਵੇਂ ਥਾਲੀਆਂ ਚੁੱਕ ਕੇ ਤੇ ਸਾਡੇ ਅੱਗੇ ਰੱਖ ਦਿੱਤੀਆਂ। ਤੇ ਮੁੜ ਕੇ ਲਿਆ ਸ਼ਰਾਬ ਦੀ ਬੋਤਲ ਤੇ ਆਂਹਦਾ, ਜਾਓ ਤੁਸੀਂ ਹੁਣ, ਅਸੀਂ ਉਹ ਹਾੜਾ ਦਾ ਫਿਰ ਪੀਤੀ ਜ਼ਿਆਦਾ, ਪਰ ਸਵੇਰੇ ਆ ਜਾਏ, ਸਵੇਰੇ ਆਪਾਂ ਲੈ ਚੱਲਾਂਗੇ ਮਸ਼ੀਨ। ਮੈਂ ਵੀ ਆਖਿਆ, ਮੈਂ ਆਖਿਆ ਤੇ ਇਹ ਸਰਪੰਚ ਮੰਨੇ ਨਾ, ਆਖੇ ਨਹੀਂ, ਇਹ ਨਹੀਂ ਆਉਣਾ ਨਹੀਂ। ਮੈਂ ਘਟਿਆ ਇੰਨਾ ਆਪਣਾ ਉਹਨੇ ਤੇਹ ਕੀਤਾ।
ਤੇਹ ਕੀਤਾ, ਆਊਗਾ।
ਇਹ ਬੰਦੇ ਦਾ ਇਸ ਤਰ੍ਹਾਂ ਹੀ ਪਤਾ ਲੱਗ ਮੁੜ ਕੇ ਅਗਲੇ ਦਿਨ 4 ਵਜੇ ਹੀ ਲੈ ਆਂਦੀ ਮਸ਼ੀਨ।
ਏਦਾਂ ਹੀ ਲੱਗਦਾ, ਏਦਾਂ ਹੀ ਲੱਗਦਾ।
ਇਹ ਮੇਰਾ 18-19 ਸਾਲ ਹੋ ਗਿਆ, ਉਹਨੇ ਸਿੱਧਾ ਇੱਥੇ, ਮੈਂ ਤਾਂ ਸਾਡੀ ਘਰ ਦੀ ਗੱਲ ਬਣ ਗਈ ਏ। ਉੱਥੇ ਮੈਂ ਜਾ ਕੇ 10-10 ਦਿਨ ਰਹਿਣਾ, ਉਹਨੇ ਇੱਥੇ ਆ ਜਾਣਾ। ਜਦੋਂ ਵਿਆਹ ਛੁਹਾਰੇ ਦੇ ਕੋਈ ਕੰਮ ਹੋਣਾ ਮਾੜਾ ਜਿਹਾ, ਉਹਨੂੰ ਆਖਣਾ, ਉਸੇ ਵੇਲੇ ਉਹਨੇ ਵਿਚਾਰੇ ਨੇ ਆਉਣਾ।
ਹਾਂ, ਦੇਖ ਲਓ ਉਦੋਂ ਦਾ ਪਿਆਰ ਤੇ ਹੁਣ ਤੱਕ ਦੇਖ ਲਓ, ਹੈਂ।
ਹੁਣ ਬੜਾ ਸਾਡਾ ਪਿਆਰ ਤਾਂ ਮੈਂ ਇਹਨਾਂ ਭਰਾਵਾਂ ਦਾ ਨਹੀਂ ਹੁੰਦਾ ਜਿੰਨਾ ਉਹਦਾ ਸੀ।
ਉਹਦਾ ਸੀ।
ਉਹਨੇ ਆਖਣਾ ਜਿਹੜੇ ਸ਼ੈ ਦੀ, ਉਦੋਂ ਕੁੜੀਆ ਪੈਸੇ ਪੂਸੇ ਕੋਲੇ ਘੱਟ ਹੁੰਦੇ ਸੀ। ਉਹਨੇ ਆਖਣਾ ਜਿਹੜੀ ਸ਼ੈ ਦੀ ਲੋੜ ਆ, ਉਹਦੀ ਤੇ ਦੱਸ ਮੈਨੂੰ। ਟਰੈਕਟਰ ਆਖਣਾ ਉਹਨੇ, ਮੈਂ ਆਪਦਾ ਲਿਆਉਣਾ, ਦੋ ਟਰੈਕਟਰਾਂ ਨਾਲ ਆਪਾਂ ਪੈਲੀ ਬੀਜ ਲੈਂਦੇ। ਮੈਂ ਕਿਹਾ ਨਹੀਂ ਕੋਈ ਨਹੀਂ, ਟਰੈਕਟਰ ਤਾਂ ਹੋਣਾ, ਐਡੀ ਦੂਰੋਂ ਟਰੈਕਟਰ ਕੀ ਲੈਣਾ, ਤੇਲ ਮੱਚ ਜਾਣਾ ਬੜਾ। ਤੇ ਬੜਾ ਜਿਹੜਾ ਉਹ ਕਿਸੇ ਵੱਲੋਂ ਸਾਨੂੰ ਤਾਂ ਮੋੜਦਾ ਹੀ ਨਹੀਂ ਸੀ, ਜਿਹੜੇ ਉਹਨੂੰ ਸੁਨਾਹ ਘੱਲ ਦਈਏ, ਉਹ ਵੀ ਬਸ ਉਹਨੇ ਆਖਣਾ ਮੈਂ ਨਾ ਤੁਰਿਆ ਉਹਦੇ ਦਾ ਵਹਿਣੀ ਦੇ ਵਿੱਚ ਪੈਰ ਪੈ ਗਿਆ। ਅੱਛਾ। ਇਸ ਤਰ੍ਹਾਂ ਕਰਕੇ।
ਅੱਛਾ।
ਵਹਿਣੀਆਂ ਹੀ ਜੋ ਵੱਜਾ ਤੇ ਜੁੱਤੀ ਥੱਲੇ ਪੈਰ ਤੋਂ ਇੰਨਾ ਕੁ ਪੈਰ ਲਿਬੜ ਗਿਆ। ਮੇਰਾ ਮੰਗੇ ਦੀ ਵਹੁਟੀ ਨੇ ਮੇਰਾ ਪੈਰ ਧੋਤਾ, ਕੁੜੀ ਆਖੇ ਮੈਂ ਧੋਣੀ ਆ ਤਾਏ ਦਾ ਪੈਰ। ਅੱਛਾ। ਉਹ ਆਖੇ ਮੈਂ ਭਾਜੀ ਦਾ ਧੋ, ਮੈਂ ਕਿਹਾ ਚੱਲ ਕੋਈ ਨੀ, ਪਾਣੀ ਦੇ ਦੇ, ਮੈਂ ਆਪੇ ਧੋ ਲੈਣਾ।
ਧੋ ਲੈਂਦਾ।
ਇਸ ਤਰ੍ਹਾਂ ਮੈਂ ਮੰਜੀ ਤੇ ਬੈਠਾ, ਮੇਰਾ ਧਰਮ ਪੈਰ ਉਹਨਾਂ ਵਿਚਾਰੀਆਂ ਨੇ ਧੋਤਾ। ਨਹੀਂ ਕੌਣ ਕੁੜੀ ਵਾਲਾ?
ਨਹੀਂ, ਕੋਈ ਨਹੀਂ ਕਰਦਾ।
ਉਹ ਅਸੀਂ ਤਾਂ ਉਹਨਾਂ ਦੇ ਉਦੋਂ ਪਾਸ ਵੀ ਨਹੀਂ ਹਾਂ। ਹੈਂ? ਤੇ ਕੌਣ ਹੱਥ ਲਾਉਂਦਾ ਜੀ? ਐਡਾ ਸਾਰਾ ਟੱਬਰ ਹੀ ਐਡਾ ਪ੍ਰੇਮ ਵਾਲਾ ਸੀ, ਗੱਲ ਛੱਡ ਦੇ ਵੀ ਕੋਈ ਉਹਨਾਂ ਦਾ ਜੀ ਨਹੀਂ ਸੀ ਵੇਖਦਾ ਕੋਈ।
ਪ੍ਰੇਮ ਵਾਲਾ।
ਵੇਖ ਲਾ, ਤਿੰਨ ਮੁੰਡੇ ਸੀ, ਪੰਜ, ਤੇ ਦੋ ਉਹਦੇ ਭਰਾ ਦੇ, ਉਹਦਾ ਭਰਾ ਪਹਿਲਾਂ ਗਿਆ ਸੀ, ਉਹ ਕੈਨੇਡਾ ਗਿਆ ਸੀ। ਤੇ ਵੇਖ ਲਾ, 10 ਕਿਲੋ ਮੀਟ ਲਿਆਣ ਕੇ ਧਰ ਦਿੰਦੇ ਸੀ।
ਅੱਛਾ।
ਤਕਾਲਾਂ ਧਰਨਾ ਉਹਨਾਂ। ਤੇ ਉਹਨਾਂ ਨੇ ਰਾਤ ਨੂੰ ਸਾਰਾ ਹੀ ਖਾਣਾ। ਤੇ ਜਿੰਨਾ ਵੱਧ ਜਾਂਦਾ ਹੁੰਦਾ ਸੀ ਨਾ, ਤੇ ਉਹਨਾਂ ਆਖਣਾ ਜੇ ਵੱਧ ਜਾਣਾ ਤੇ ਉਹਨਾਂ ਆਖਣਾ ਇਹਨੂੰ ਡੋਲ੍ਹ ਦਿਓ, ਸਵੇਰੇ ਨਹੀਂ ਆਪਾਂ ਖਾਣਾ।
ਅੱਜ ਤੁਹਾਡੀ ਕਿੰਨੇ ਸਾਲਾਂ ਬਾਅਦ ਹੋਈ ਆ ਗੱਲ ਉਹਨਾਂ ਦੇ ਨਾਲ?
ਹਾਂ, ਅੱਜ ਮੈਂ ਨਾ ਹੋ ਹੀ ਗਏ ਆ, ਘੱਟ ਤੋਂ ਘੱਟ 16-17 ਸਾਲ ਹੋ ਗਏ।
ਅੱਛਾ।
ਹਾਂ।
ਜਿਉਂਦੀਆਂ ਗੱਲਾਂ ਕਰਦਾ 20 ਹੋ ਗਏ ਆ।
ਹਾਂ।
20 ਹੋ ਗਏ ਹੋਣੇ ਸ਼ਾਇਦ, ਨਹੀਂ?
ਹੋ ਗਏ ਹੋਣਗੇ 20 ਜਾਂਦੇ, ਉਦੋਂ ਪੈਲੀ ਨਹੀਂ ਪੁੱਟੀ ਆਪਾਂ। ਪੈਲੀ ਮਗਰੋਂ ਪੁੱਟਦੇ ਉੱਥੇ।
ਅੱਛਾ।
ਤੇ 25 ਸਾਲ ਹੋ ਗਏ ਆਪਾਂ ਨੂੰ ਪੈਲੀ ਪੁੱਟੀ ਨੂੰ, 26। ਹਿਸਾਬ ਲਾ ਲਓ ਕਿੰਨਾ ਚਿਰ ਹੋ ਗਿਆ।
ਮੇਰਾ 5 ਕਿਲੋ ਲਹੂ ਵੱਧ ਗਿਆ, ਮੇਰੇ ਕੋਲ ਦਾ ਫੋਨ ਆ ਗਿਆ।
ਸਹੀ ਗੱਲ ਹੈ।
ਸੁਣਾ ਸਾਹਿਬ ਆ।
ਸਾਹਿਬ, ਅੱਜ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਮੁੰਡਾ ਆਇਆ ਨਾ, ਕਿ ਬਸ ਕਰੂ ਜੇ ਜਦੋਂ ਪਤਲੂ ਜਿਹਾ।
ਵਧੀਆ ਹੈ। ਮੇਰੀਆਂ ਨਾ ਤੁਹਾਡੇ ਪਿੰਡ ਨੂੰ ਜਾਣ ਨੂੰ ਅੱਜ ਸਵੇਰ ਤਿਆਰੀਆਂ ਸੀ, ਉੱਥੋਂ ਮੈਂ ਜਲੰਧਰ ਦਾ ਨਾ ਆਪਣੀਆਂ ਅਜੇ ਭੈਣਾਂ ਵਿਆਹੀਆਂ ਸੀ, ਮੈਂ ਕਿਹਾ ਉੱਥੋਂ ਲੈ ਕੇ ਜਾਣਾ। ਮੈਂ ਉੱਥੇ ਇੱਕ ਦਿਨ ਅਸੀਂ ਗਏ ਹਾਂ ਦੂਜੇ ਮੇਰੇ ਉਹ ਬੂਟੇ ਦੇ ਸਹੁਰੀਂ ਵੀ, ਤੇ ਉੱਦਣ ਉਹ ਸਾਨੂੰ ਮਿਲਿਆ ਨਾ, ਬੰਦਾ ਨਾ ਮਿਲਿਆ। ਮੈਂ ਕਿਹਾ ਉੱਥੋਂ ਪੁੱਛ ਕੇ ਆਉਣੇ ਭਾਊ ਮੰਗੇ ਦਾ ਹਾਲ ਚਾਲ ਵੀ ਕਿੱਥੇ, ਇੱਥੇ ਆ ਕਿ ਉੱਥੇ ਆ।
ਬੜੀ ਗਲਤੀ ਹੋਈ ਹੈ ਕਿਤੇ। ਕੋਈ ਨੰਬਰ ਹੋਵੇ, ਕੋਈ ਮੈਸੇਜ ਭੇਜ ਦੇਵੇ ਫੇਰ ਤੇ ਪੁੱਤ।
9 ਸਾਲ ਹੋ ਗਏ।
ਆਹੋ, ਦੱਸਿਆ, ਮੈਨੂੰ ਤਾਂ ਬਹੁਤ ਦੁੱਖ ਆਇਆ, ਮੈਂ ਕੁੜਿਆ।
4 ਸਾਲ ਪਹਿਲਾਂ।
ਮੈਂ ਤਾਂ ਰਾਤ ਨੂੰ ਸੌਣ ਲੱਗਾ ਵੀ ਇੱਕ ਤਰ੍ਹਾਂ ਨੂੰ ਯਾਦ ਕਰਦਾ ਹੁੰਦਾ, ਦਿਨੇ ਹੀ ਉੱਠਣਾ।
ਭਰਾ ਏ।
ਜੇ ਬਾਹਰ ਜਾਣਾ ਤਾਂ ਆਖਣਾ ਇੱਥੇ ਇੱਥੇ ਇਕੱਠੇ ਹੀ ਸ਼ਰਾਬ ਪੀਣੀ ਨੇ, ਅਸੀਂ ਦੋਵੇਂ ਬਹਿ ਗਏ।
ਮੈਂ ਕਿਹਾ ਹੁਣ ਹੜ੍ਹਾਂ ਦਾ ਲਾਉਣਾ ਕਿ ਬੰਦ ਕਰਤਾ?
ਨਹੀਂ, ਹੁਣ ਬੰਦ ਕੀਤਾ, 2-3 ਸਾਲ ਹੋ ਗਏ ਬੰਦ ਕੀਤੇ ਨੂੰ। ਹਾਂ।
ਅੱਛਾ, ਅੱਛਾ।
ਹੁਣ ਅੰਮ੍ਰਿਤ ਛਕ ਲਿਆ ਸੀ।
ਅੱਛਾ, ਸ਼ੂਗਰ ਸ਼ਾਗਰ ਤੋਂ ਬਚਾਅ ਆ?
ਹਾਂ, ਨਹੀਂ, ਹੋਰ ਤਾਂ ਕੋਈ ਨਹੀਂ, ਬਸ ਅੱਖ ਜਿਹੀ ਆ, ਕਟਰ ਜਿਹਾ ਵੱਜ ਗਿਆ ਸੀ ਕੁੜੀ ਆ, ਉਹ ਮਸ਼ੀਨ ਇੱਥੇ ਉਹ ਆਪਣੀ ਤੂੜੀ ਵਾਲੀ ਲਈ ਸੀ, ਜੋ ਬੰਦਾ ਰੱਖ ਬੈਠੇ ਮਾੜਾ ਜਿਹਾ, ਉਹਨੂੰ ਪਤਾ ਹੀ ਨਹੀਂ ਕਿ ਜਿਹਨੂੰ ਉਹ ਲੱਗਾ ਰਗੜਨ ਤੇ ਉਹ ਟੁੱਟ ਕੇ ਤੇ ਵੱਜ ਗਿਆ। ਇੱਕ ਅੱਖੋਂ ਨਹੀਂ ਦੀਂਹਦਾ, ਇੱਕ ਅੱਖੋਂ ਤਾਂ ਪੂਰਾ ਦੀਂਹਦਾ। ਆਉਣਾ ਇੱਧਰ ਕਦੋਂ ਜੀ?
ਕੋਈ ਨਾ, ਆਪਣਾ ਫਿਕਰ ਨਾ ਕਰ।
ਨਹੀਂ, ਨਹੀਂ।
ਅਸੀਂ ਤੁਹਾਡੇ ਨਾਲ ਹੀ, ਤੁਹਾਨੂੰ ਫੋਨ ਕਰਾਂਗੇ, ਹੁਣ ਤੁਹਾਨੂੰ ਮਿਲਣ ਵੀ ਆਵਾਂਗੇ, ਤੁਹਾਨੂੰ ਨਾਲ ਵੀ ਲੈ ਕੇ ਆਵਾਂਗੇ, ਚੰਗਾ?
ਚੰਗਾ, ਠੀਕ ਆ। ਤੇ ਤੁਸੀਂ ਹੁਣ ਕਦੋਂ ਆਓਗੇ?
ਆਵਾਂਗੇ।
ਕਦੋਂ ਆਓਗੇ ਇੱਧਰ?
ਅਸੀਂ ਆਉਣਾ ਆ ਐਤਕੀਂ ਜਨਵਰੀ ਚ, ਆਉਂਦੇ 4 ਕੁ ਮਹੀਨਿਆਂ।
ਅੱਛਾ, ਅੱਛਾ, ਅੱਛਾ।
ਫੇਰ ਤੇ ਬਸ।
ਫੇਰ ਜ਼ਰੂਰ ਆ ਸਾਡੇ ਕੋਲੇ।
ਨਹੀਂ, ਆਪਾਂ ਫੋਨ ਕਰਦੇ ਰਵਾਂਗੇ ਤੇ ਆਪਾਂ ਆਪ ਜਾ ਕੇ ਮਿਲ
ਫੋਨ ਕਰਦੇ ਰਿਹਾ ਜੇ, ਮੇਲ ਮਿਲਾਪ ਹੁੰਦਾ ਰਹਿੰਦਾ।
ਤੁਸੀਂ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ, ਚੰਗਾ? ਅਸੀਂ ਤੁਹਾਡੇ ਨਾਲ ਆ।
ਨਹੀਂ, ਨਹੀਂ, ਫਿਕਰ ਕਿਹੜੀ ਗੱਲੋਂ ਕਰਨਾ? ਮੈਂ ਤਾਂ ਇਹਦਾ ਉਹ ਸੁਣ ਕੇ ਤੇ ਆਪਾਂ ਜਦੋਂ ਤੂੰ ਦੱਸਿਆ ਈ ਇੰਨਾ ਆਇਆ, ਮੈਂ ਕਿਹਾ ਵਾਹ, ਮੈਂ ਤਾਂ ਮੈਨੂੰ ਇੰਨੀ, ਮੈਂ ਉਹਨੂੰ ਇੱਕ ਵਾਰ ਮਿਲਣਾ ਜ਼ਰੂਰ, ਮੈਂ ਤਿਆਰੀਆਂ ਕਰਦਾ ਫਿਰਦਾ, ਮੈਂ ਉੱਥੋਂ ਪੁੱਛ ਕੇ ਆਉਣੇ ਇਹਨਾਂ ਦੇ ਪਿੰਡੋਂ ਵੀ ਕਿੱਥੇ ਆ ਉਹਦਾ ਨਾਮ, ਮੈਂ ਤੁਹਾਡਾ ਨੰਬਰ ਨੂੰਬਰ ਲਿਆਵਾਂਗੇ ਉੱਥੋਂ।
ਅੱਛਾ, ਅੱਛਾ, ٹھیک ہے، ٹھیک ہے، ਕੋਈ ਨਹੀਂ। ਨਹੀਂ, ਹੁਣ ਕੋਈ ਨਹੀਂ, ਰੱਬ ਨੇ ਆਪਾਂ ਨੂੰ ਮਿਲਾ ਤਾ ਕਿ।
ਹਾਂ, ਹਾਂ, ਠੀਕ।
ਮਿਲਾਇਆ ਕਰਾਂਗੇ ਮੈਂ, ਚੰਗਾ?
ਠੀਕ ਹੈ, ਠੀਕ ਹੈ।
ਨਾ ਜੀ, ਸਾਰਾ ਟੱਬਰ ਪੱਕੇ ਤੌਰ ਤੇ ਸੈੱਟ ਹੋ ਗਿਆ ਇੱਧਰ ਆ ਕੇ, ਵੇਖ ਲਓ। ਏਦਾਂ ਸਾਡਾ ਰੱਬ ਨੇ ਸਾਡਾ ਜਿੱਦਾਂ ਪਤਾ ਨਹੀਂ ਚੰਗੀਆਂ ਨੀਤਾਂ ਕਰਕੇ ਰੱਖ ਲਓ ਜਾਂ ਰੱਬ ਦੀ ਕੋਈ ਬਖਸ਼ ਰੱਖ
ਭਾਈ, ਤੁਹਾਡੀ ਨੀਤ ਸਾਫ਼ ਆ, ਦੇਖ ਲਓ ਤੁਸੀਂ। ਮੈਨੂੰ ਅੰਕਲ ਹੁਣੀ ਦੱਸਦੇ ਪਏ, ਕਹਿੰਦੇ 16 ਸਾਲ ਬਾਅਦ ਸਾਡੀ ਹੋਈ ਆ ਗੱਲ ਅੱਜ, 16-17 ਸਾਲ ਬਾਅਦ।
20 ਸਾਲ ਹੀ ਹੋ ਗਏ, 2005 ਚ ਆਏ ਸੀ ਪਹਿਲੀ ਵਾਰੀ। ਮੇਰਾ ਵੀਰ ਹੁਣ 50 ਸਾਲ ਦਾ ਹੋ ਗਿਆ, ਮੈਂ ਵੇਖਣ ਨੂੰ ਲੱਗਦਾ ਮੇਰੀ 50 ਸਾਲ ਦੀ ਏਜ ਹੈ।
ਅੱਛਾ, ਅੱਛਾ, ਅੱਛਾ।
ਮੈਂ ਇੱਥੇ, ਹਾਂ ਜੀ, ਮੈਂ ਇੱਥੇ 22 ਸਾਲ ਦਾ ਆ ਗਿਆ ਸੀ।
22 ਸਾਲ ਦੇ, ਠੀਕ ਆ, ਠੀਕ ਆ, ਠੀਕ ਆ।
ਹਾਂ ਜੀ, ਹਾਂ ਜੀ, ਹਾਂ ਜੀ। ਉਦੋਂ ਮੈਂ ਇੱਥੇ ਆਉਂਦਾ ਹੁੰਦਾ ਸੀ ਇਹਨਾਂ ਕੋਲੇ, ਉਦੋਂ ਮੈਂ ਹੁੰਦਾ ਸੀ 15-16 ਸਾਲਾਂ ਦਾ।
ਪਰ ਭਾਈ ਸਲੂਟ ਬਣਦਾ ਵਾ, ਲੋਕਾਂ ਨੂੰ ਵੀ ਸਿੱਖਣਾ ਚਾਹੀਦਾ ਵਾ ਵੀ ਤੁਸੀਂ ਇੱਕ ਕੰਬਾਈਨ ਲੈ ਕੇ ਇੱਥੇ ਆਏ ਸੀ ਨਾ ਇਸ ਏਰੀਏ 'ਚ, ਤੇ ਦੇਖ ਲਓ ਵੀ ਕੰਬਾਈਨ ਤੋਂ ਹੀ ਇੰਨਾ ਰਿਲੇਸ਼ਨ ਤੁਹਾਡਾ ਹੈ ਨਾ ਵੀ ਅੱਗੇ ਦੀ ਅੱਗੇ ਵੀ ਕਿੱਦਾਂ ਪਰਿਵਾਰਕ ਤੌਰ ਤੇ ਬਣ ਗਿਆ।
ਹਾਂ ਜੀ, ਹਾਂ ਜੀ, ਹਾਂ ਜੀ। ਨਹੀਂ, ਸਾਡਾ ਨਾ ਭਾਜੀ ਇਹ ਗੱਲ ਹੈ, ਅਸੀਂ ਹੈਗੇ Doaba ਏ 'ਚ।
ਹਾਂ ਜੀ, ਹਾਂ ਜੀ, ਹਾਂ ਜੀ।
ਮੈਂ ਤੁਹਾਨੂੰ ਦੱਸਾਂ ਜਿਹੜੀ ਅਸਲੀ ਗੱਲ। Doaba ਏ 'ਚ ਲੋਕੀ ਹੈਗੇ ਥੋੜ੍ਹੇ ਪੈਸੇ ਵਾਲੇ ਪਾਸੇ ਵਾਲੇ, ਲੱਗੀ ਸਮਝ? ਤੇ ਪੈਸਾ ਪਹਿਲਾਂ, ਰਿਲੇਸ਼ਨ ਬਾਅਦ 'ਚ। ਇਹ ਲੋਕ ਏਦਾਂ ਦੇ ਆਏ ਅੰਕਲ ਵੀ ਇਹਨਾਂ ਲਈ ਪੈਸੇ ਦੀ ਕੋਈ ਅਹਿਮੀਅਤ ਇੰਨੇ ਦਲੇਰ ਆ, ਔਰ ਸਾਨੂੰ ਇਹਨਾਂ ਨੇ ਇੰਨਾ ਸਾਂਭਿਆ, ਕੋਈ ਨਹੀਂ ਸਾਂਭ ਸਕਦਾ।
ਰਿਲੇਸ਼ਨ ਪਹਿਲੋਂ। ਅਹਿਮੀਅਤ ਨਹੀਂ ਹੈਗੀ, ਸਹੀ ਗੱਲ ਆ।
ਸਾਨੂੰ ਇੰਨਾ ਪਿਆਰ ਦਿੱਤਾ। ਸਾਡੇ ਕੋਲ ਦੋ ਕੰਬਾਈਨਾਂ ਹੁੰਦੀਆਂ ਸੀਗੀਆਂ, ਇੱਕ ਸਾਡੇ ਜਗੀਰੇ ਮਾਮੇ ਦੀ, ਇੱਕ ਇੱਥੇ। ਕਈ ਵਾਰੀ ਅਗਾਂਹ ਪਾਣੀ ਚੜ੍ਹ ਜਾਣਾ, ਫੇਰ ਵੇਖ ਲਓ 15-15 ਦਿਨ ਇਹਨਾਂ ਨੇ ਰੋਟੀਆਂ ਖਵਾਉਣੀਆਂ ਤੇ
ਭਾਈ, ਸੋਸ਼ਲ ਮੀਡੀਆ ਨੂੰ ਨਾ ਜੇ ਬੰਦਾ ਵਧੀਆ ਤਰੀਕੇ ਨਾਲ ਯੂਜ਼ ਕਰੇ ਤੇ ਬਹੁਤ ਵਧੀਆ ਚੀਜ਼ ਆ।
ਬਿਲਕੁਲ ਜੀ। ਵਿਛੜੇ ਮਨਾ, ਹੁਣ ਤੁਸੀਂ ਦੇਖ ਲਓ, 20 ਸਾਲ ਵਿਛੜੇ ਲੋਕ ਵੀ ਮਿਲ ਗਏ।
ਹਾਂ, 20 ਸਾਲ ਪੁਰਾਣੇ।
ਭਾਜੀ, ਸੋਸ਼ਲ ਮੀਡੀਆ ਤੋਂ ਲੋਕੀ ਗਲਤ ਯੂਜ਼
ਗਲਤ ਯੂਜ਼ ਕਰ ਦਿੰਦੇ, ਉਹੀ ਗੱਲ ਆ ਭਾਈ।
ਤੇ ਜਦੋਂ ਅਸੀਂ ਆਉਣਾ, ਮੈਂ ਤੈਨੂੰ ਫੋਨ ਕਰਨਾ ਤੇ ਤੂੰ ਸਾਨੂੰ ਸਾਡੇ ਪਿੰਡ ਆਉਣਾ, ਚੰਗਾ? ਮੇਰਾ ਬੜਾ ਚੰਗਾ ਕੀਤਾ ਭਰਾ, ਵਿਛੜਿਆਂ ਨੂੰ ਮਿਲਾਉਣਾ ਸਭ ਤੋਂ ਵੱਡੀ ਗੱਲ ਹੈ।
Thank you, thank you Bhai.
ਵੱਡੀ ਗੱਲ ਆ।
Thank you Bhai, thank you.
ਤੇ ਇਹ ਕੋਈ ਹੁਣ ਇਹਨਾਂ ਨੂੰ ਤੂੰ ਸਾਨੂੰ ਮਿਲਾ ਤਾ, ਨਹੀਂ ਤਾਂ ਸਾਡੇ Doaba ਏ 'ਚ ਕੋਈ ਹੋਰ ਬੰਦਾ, ਉਹਨਾਂ ਨੇ ਕਹਿਣਾ, "ਨਹੀਂ ਯਾਰ, ਕਿੱਥੋਂ ਕਿੱਥੇ ਟਾਈਮ ਹੈ, ਜਾਇਆ ਨਹੀਂ ਜਾਣਾ", ਸੌ ਬਹਾਨੇ ਮਾਰ ਦਿੰਦੇ।
ਨਹੀਂ, ਨਹੀਂ ਭਾਜੀ, ਕੋਈ ਚੱਕਰ ਨਹੀਂ।
ਕਪੂਰਥਲਾ ਪੈਂਦਾ ਹੀ ਵੇਖ ਲਾ, ਆਪਣਾ ਥੋੜ੍ਹਾ ਜਿਹਾ ਮਾਝੇ ਨਾਲ ਲੱਗਦਾ।
ਸਹੀ ਗੱਲ ਆ।
ਇਹ ਫਰਕ ਹੈਗਾ ਇਹ ਗੱਲ ਦਾ।
ਮਾਤਾ ਜੀ, ਫਿਰ ਮੈਨੂੰ ਇਜਾਜ਼ਤ ਦਿਓ। ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਹੁਣ ਗੱਫਾ ਛਕ ਕੇ ਜਾਣਾ।
ਨਹੀਂ, ਨਹੀਂ, ਮੈਂ ਨਾ ਰੋਟੀ ਖਾ ਕੇ ਆਇਆ ਸੀ ਘਰੋਂ।
ਗੱਫਾ ਨਹੀਂ ਛਕਣਾ?
ਅੱਛਾ। ਤੇ ਮੈਂ ਚੱਕਰ ਮਾਰੂੰਗਾ ਪੱਕਾ, ਠੀਕ ਹੈ ਨਾ?
ਹੁਣ ਤੂੰ ਤਾਂ ਮੇਰਾ ਨਾ ਫਿਰ ਬਾਗਾ ਹੀ ਬਣ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਵੇਖੀ ਫੋਟੋ ਮੇਰੇ ਬਾਗੇ ਦੀ?
ਨਹੀਂ ਦੇਖੀ।
ਵਿਖਾ ਨੀ ਬਾਗੇ ਦੀ ਫੋਟੋ। ਬਾਗਾ ਮੇਰਾ, ਬਾਗਾ ਏ ਤੇ ਸਾਹਿਬ ਵਾ। ਇਹ ਪਤਲੇ ਜਿਹੇ ਸੀ ਬਾਗਾ ਥੋੜ੍ਹਾ ਜਿਹਾ, ਪਰ ਇਹ ਇਹਨਾਂ ਕੋਲੇ ਵਾਧੂ ਰਹਿ ਕੇ ਆਇਆ। ਆਹ ਬੜਾ ਜਾਂਦਾ ਰਿਹਾ। ਹਾਂਜੀ।
ਅੱਛਾ, 2021 ਚ ਐਕਸਪਾਇਰ ਹੋਏ ਆ?
ਹਾਂਜੀ। ਸਰਦਾਰ ਸੀ ਪਤਾ।
ਅੱਛਾ।
ਕਿਤੇ ਦਲੇਰੀ ਸੀ ਐਡੀ, ਕੋਈ ਅੰਤ ਨਹੀਂ। ਇਹ ਆਪਦੇ ਪਾਪਾ ਤੇ ਸੀ, ਭੂਆ ਇਹਦੀਆਂ ਇਸ ਤਰ੍ਹਾਂ ਦੇ ਸੀ।
ਹਾਂ। ਬਾਕੀ ਮਾਤਾ ਜੀ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸਿਹਤਯਾਬ ਰਹੋ ਤੁਸੀਂ, ਹੈ ਨਾ? ਵੀ ਛੋਟੇ ਛੋਟੇ ਪੋਤੀਆਂ ਪੋਤੇ ਆ ਤੁਹਾਡੇ। ਅੱਛਾ।
ਬਹੁਤ ਦਲੇਰੀ ਸੀ ਤੇ। ਕਿਤੇ ਆਪਦਾ ਕੰਮ ਨਹੀਂ ਵੇਖਣਾ, ਤੇਰੇ ਮੇਰੇ ਦਾ ਕੰਮ ਸਵਾਰ ਕੇ 15-15 ਲਿਆਉਂਦਾ ਹੁੰਦਾ।
ਨਹੀਂ, ਮੈਨੂੰ ਪਿੰਡ ਵਾਲੇ ਵੀ ਦੱਸਦੇ ਆ। ਪਿੰਡ ਵਾਲੇ ਵੀ ਦੱਸਦੇ ਆ।
ਟਰੈਕਟਰ ਉਹਦੇ ਹੱਥਾਂ ਦਾ।
ਅੱਛਾ।
15-15 ਦਿਨ ਟਰੈਕਟਰ ਨਹੀਂ ਸੀ ਲਿਆਉਂਦਾ ਹੁੰਦਾ ਘਰੇ, ਯਾਰਾਂ ਬੇਲੀਆਂ ਦੇ ਨਾਲ। ਤੇ ਜਿੱਦਣ ਡੈਥ ਹੋਈ, ਸਿਵਿਆਂ ਤੱਕ ਅਜੇ ਮੁਲਕ ਬਾਹਰ ਖਲੋਤਾ ਸੀ, ਕਿਤੇ ਇੱਥੋਂ ਲੱਗ ਕੇ ਲੈਣਾ ਸੀ, ਕਿਤੇ ਬੜੀ ਦੇਰ, ਕਿਤੇ ਮੰਡਾਂ ਚੋਂ, ਕਿਤੇ ਬਹੁਤ, ਜਿਵੇਂ ਕਿਤੇ ਪ੍ਰੇਮ ਬਹੁਤ ਦੁਨੀਆ ਦਾ।